ਬਹੁਤੇ ਲੋਕ ਕਹਿੰਦੇ ਜੀ ਨਕਲੀ Nihang ਸੀ, ਉਹਨੇ ਇਸਤਰੀ ਤੇ ਵਾਰ ਕੀਤਾ। ਹਾਂਜੀ, ਇਹ ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਤੇ ਬਾਬੇ ਹਰਜੀਤ ਸਿੰਘ Nihang ਨੂੰ ਕਿਵੇਂ ਵੇਖਦੇ?
ਹਾਂਜੀ, ਵੇਖੋ ਹੁਣ ਜਿਹੜੀ ਤੁਸੀਂ ਹਰਜੀਤ ਦੀ ਗੱਲ ਕਰਦੇ ਆ, ਅਸੀਂ ਪਰਸੋਂ ਚੌਥੇ ਵੀਡੀਓ ਦੇਖੀ ਜਾਂਦੇ ਸੀ, ਇੱਕ ਲੜਕੀ ਨੇ ਇਹਨੂੰ ਸ਼ਰੇਆਮ ਆਖਿਆ ਵੀ ਤੂੰ ਮੇਰੇ ਨਾਲ ਬਹਿ ਕੇ ਚੈਨਲ ਤੇ ਗੱਲ ਕਰ।
ਹੂੰ ਹਾਂ, ਵੀ ਤੂੰ ਰੇਪ ਕੀਤਾ ਉਹਨਾਂ ਦਾ, ਬਲਾਤਕਾਰ ਕੀਤੇ ਨੇ।
ਜਿਹੜਾ ਆਪ ਇਹ ਕਰਤੂਤਾਂ ਦੇ ਵਿੱਚ ਫਿਰਦਾ ਹੈ ਤੇ ਉਹ ਕਿਵੇਂ Nihang ਸਿੰਘ ਬਣ ਜੂਗਾ?
ਹੂੰ ਹੂੰ ਹੂੰ
ਉਹਨੇ ਤਾਂ ਕਹਿਣਾ ਹੀ ਕਹਿਣਾ ਵੀ ਸਾਨੂੰ ਉਹ ਚੰਗੀ ਲੱਗਦੀ ਸੀ, ਉਹਨੂੰ ਬਣਾਉਣਾ ਹੀ ਬਣਾਉਣਾ ਚੰਗੀ, ਕਿਉਂਕਿ ਉਹ ਚੀਜ਼ਾਂ ਹੀ ਇੰਨੀਆਂ ਕੁ ਪਾਉਂਦੀ ਸੀ ਗਲਤ ਵੀ ਰਹੇ ਰੱਬ ਦਾ ਨਾਂ, ਵੇਖੀਆਂ ਨਹੀਂ ਜਾਂਦੀਆਂ ਸੀ।
ਹਾਂ, ਵੇਖੀਆਂ ਨਹੀਂ ਜਾਂਦੀਆਂ।
ਹੁਣ ਸਾਨੂੰ ਕਈ ਮੁੰਡਿਆਂ ਨੇ ਦਿਖਾਈਆਂ ਵੀ ਉਹਦਾ ਜਮਾਂ ਹੀ ਕੰਮ ਖਤਮ ਕੀਤਾ ਪਿਆ। ਇਹਦਾ ਅਸੀਂ ਅੱਗੇ ਵੀ ਇੰਟਰਵਿਊ 'ਚ ਆਖਿਆ ਵੀ ਇਹਦੇ ਕੋਲੇ ਥੋੜਾ ਸਮਾਂ ਹੋਣਾ, ਇਹਦਾ ਬਾਣਾ ਲੈਣਾ ਹੁਣ, ਹਾਂ ਲਾਹ ਦੇਣਾ ਜੀ, ਇਹਦਾ ਆਟੋਮੈਟਿਕ ਲਵਾ ਦੇਣਾ ਸੀ।
ਅੱਛਾ ਅੱਛਾ, ਜਦ ਤੁਹਾਨੂੰ ਮਿਲ ਗਿਆ ਤੁਸੀਂ ਬਾਣਾ ਲਾ ਦੇਣਾ। ਅੱਛਾ, ਪਰ ਉਹਦੀ ਸਰਕਾਰੀ ਦਰਬਾਰੇ ਪਹੁੰਚ ਬੜੀ ਸਿੱਧੀ ਮੋਦੀ ਨਾਲ ਏ,
ਹਾਂ, ਮੈਂ ਕਹਿਣਾ ਜੀ ਦੇਖੋ ਸਰਕਾਰੇ ਦੁਆਰੇ ਆ ਭਾਵੇਂ ਮੋਦੀ ਨਾਲ ਆ, ਕਿਸੇ ਕਿਸੇ ਨਾਲ ਵੀ ਹੈ।
ਹਾਜ਼ਰੀ ਭਰਦਾ, ਚੌਂਕੀ ਭਰਦਾ ਪੂਰੀ ਉੱਥੇ। ਹੂੰ
ਹੁਣ ਬਿਆੰਤੋ ਦੀ ਹੱਥ ਕਹਿੰਦਾ ਸੀਗਾ ਵੀ ਮੈਂ ਹੀ ਬਣ ਗਿਆ ਪੰਜਾਬ ਦਾ ਰਾਜਾ।
ਹੂੰ
ਨੌਜਵਾਨ ਕੱਢ ਕੱਢ ਕੇ ਨੌ ਨੌ ਸਾਲਾਂ ਦੇ, ਅੱਠ ਅੱਠ ਸਾਲਾਂ ਦੇ ਕੋਹ ਕੋਹ ਕੇ ਮਰੇ।
ਹੂੰ ਹੂੰ
ਜੇ ਖਾਲਸੇ ਪੰਥ ਨੇ ਉਹਨੂੰ ਨਹੀਂ ਛੱਡਿਆ ਤੇ ਇਹ ਕੀ ਚੀਜ਼ ਹੈ? Amritpal Mehron ਕਹਿੰਦੀ ਮੇਰਾ ਬਜ਼ੁਰਗ ਬਿਮਾਰ ਆ, ਮੈਂ ਵੀਡੀਓ ਸਹੀ ਪਾਇਆ ਕਰੂ ਵੀਰੇ, ਲੱਖ ਰੁਪਏ ਦੀ ਲੋੜ ਆ।
ਹੂੰ ਹੂੰ
Amritpal Mehron ਨੇ ਡੇਢ ਲੱਖ ਰੁਪਈਆ ਦਿੱਤਾ ਵੀ ਤੂੰ ਆ ਗੰਦ ਪਾਉਣੋਂ ਹਟ ਜਾ।
ਹਾਂ ਅੱਛਾ।
ਤਿੰਨ ਸਾਲ ਹੋ ਗਏ ਇਹਨੂੰ ਸਮਝਾਉਂਦਿਆਂ, ਉਹ ਸਮਝਾਈਦਾ ਕਿਵੇਂ ਆ ਜਦੋਂ ਬਾਜ ਹੀ ਨਹੀਂ ਆ ਰਹੀ।
ਹੂੰ ਹੂੰ
ਉਹਨੇ ਤਾਂ ਜਦੋਂ ਹੁਣ ਡਾਇਰੈਕਟ ਪਾਤੀਆਂ, ਉਹ ਸਾਡੇ ਕੋਲੇ ਆਈਆਂ ਜਿਹੜੀਆਂ ਪਈਆਂ ਨੇ ਸਾਡੇ ਕੋਲੇ, ਅਸੀਂ ਦਿਖਾ ਵੀ ਸਕਦੇ ਹਾਂ, ਜਿਹੜੀਆਂ ਆਪਾਂ ਅੰਗਰੇਜ਼ੀ ਕਹਿ ਦਈਏ ਵੀਡੀਓ, ਉਹ ਚੀਜ਼ਾਂ ਉਹ ਪਾਉਣ ਨੂੰ ਤਿਆਰ ਹੋਈ ਬੈਠੀ, ਤਾਂ ਹੀ ਇਹਨੇ ਸੋਧਾ ਲਾਇਆ।
ਹੂੰ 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 ਅੱਛਾ
ਹੁਣ ਇਹ ਹੁਣ ਪਾਉਣੀਆਂ ਸੀ ਉਹ ਚੀਜ਼ਾਂ
ਅੱਛਾ, ਵੀ ਹੁਣ ਵੀ ਜਿਹੜੀਆਂ ਆਪਾਂ ਨਹੀਂ ਵੇਖਦੇ ਇਤਰਾਜ਼ਯੋਗ ਪੋਰਨ ਫਿਲਮਾਂ, ਇੰਗਲਿਸ਼ ਫਿਲਮਾਂ।
ਨਹੀਂ ਵੇਖ ਸਕਦੇ। ਹਾਂ,
ਅੱਛਾ, ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਸੋਸ਼ਲ ਮੀਡੀਆ ਤੇ ਭਾਈ Amritpal ਸਿੰਘ Mehron ਦਾ ਜਿਹੜਾ ਮਸਲਾ ਤੂਲ ਫੜਦਾ ਜਾ ਰਿਹਾ, ਬਹੁਤੇ ਲੋਕ ਉਹਦੇ ਹੱਕ ਦੇ ਵਿੱਚ ਆਏ ਨੇ ਭਾਈ ਮਹਿਰੋਂ ਦੇ ਵੀ ਉਹਨੇ ਵਧੀਆ ਕੀਤਾ, ਸਮਾਜ ਦੀ ਅਸ਼ਲੀਲਤਾ, ਸਮਾਜ ਦੇ ਗੰਦ ਨੂੰ ਮੁਕਾਇਆ, ਇਹ ਬਹੁਤੇ ਲੋਕਾਂ ਦਾ ਕਹਿਣਾ ਹੈ। ਪਰ ਬਹੁਤੇ ਲੋਕ ਜਿਹੜੇ ਨੇ ਉਹ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ ਦੇ ਹੱਕ ਦੇ ਵਿੱਚ ਵੀ ਨਿਤਰੇ ਨੇ। ਔਰ ਸਭ ਤੋਂ ਹੈਰਾਨੀ ਦੀ ਗੱਲ ਹੈ ਵੀ ਜਿਹੜੇ ਹੱਕ ਦੇ ਵਿੱਚ ਨਿਤਰੇ ਉਹਦੇ ਚੋਂ ਬਹੁਤੇ ਬਾਣੇ ਵਾਲੇ Nihang ਸਿੰਘ, Nihang ਹਰਜੀਤ ਸਿੰਘ ਆਪਣੇ ਆਪ ਨੂੰ ਕਹਿੰਦੇ ਨੇ, ਇੱਕ ਗਿਆਨੀ ਬੂਟਾ ਸਿੰਘ ਆਪਣੇ ਆਪ ਨੂੰ ਕਹਿੰਦਾ, ਇੱਕ ਕਹਿੰਦਾ ਸਿਮਰਨ ਮੰਡ, ਔਰ ਇੱਕ ਕਲਾਕਾਰ ਵੀ ਆਪਾਂ ਵੇਖਦੇ ਹਾਂ, ਇੱਕ ਦੋ ਕਲਾਕਾਰ ਵੀ ਆਏ ਨੇ ਜਿਹਦੇ ਚੋਂ ਮੀਕਾ ਕਲਾਕਾਰ ਹੈ, ਦਲੇਰ ਮਹਿੰਦੀ ਦਾ ਭਰਾ, ਉਹ ਵੀ ਉਹਨਾਂ ਦੇ ਹੱਕ ਦੇ ਵਿੱਚ ਆਇਆ ਵੀ ਇਸਤਰੀ ਤੇ ਵਾਰ ਨਹੀਂ ਸੀ ਕਰਨਾ ਚਾਹੀਦਾ, ਇਹ ਨਕਲੀ Nihang ਨੇ। ਸਾਡੇ ਨਾਲ ਅੱਜ ਪੰਥਕ ਮੁੱਦਿਆਂ ਤੇ ਅਕਸਰ ਵਿਚਾਰ ਕਰਦੇ ਰਹਿੰਦੇ ਨੇ Nihang ਸਿੰਘ ਬਾਬਾ ਗੁਰਦੀਪ ਸਿੰਘ ਜੀ, ਜਿਹੜੇ ਬੜੀ ਬੇਬਾਕੀ ਦੇ ਨਾਲ ਹਰ ਪੰਥਕ ਮੋਰਚੇ ਦੇ ਵਿੱਚ ਵੀ ਪਹੁੰਚਦੇ ਨੇ ਔਰ ਗੱਲ ਬੜੀ ਬੇਬਾਕੀ ਦੇ ਨਾਲ ਸੰਗਤ ਦੀ ਕਚਹਿਰੀ 'ਚ ਰੱਖਦੇ ਨੇ। ਸਾਰਾ ਜਾਣਨ ਦਾ ਯਤਨ ਕਰਾਂਗੇ ਬਾਬਾ ਜੀ ਅਸਲੀ Nihang ਕਿਹੜੇ ਨੇ ਤੇ ਨਕਲੀ ਕਿਹੜੇ ਨੇ। ਸਭ ਤੋਂ ਪਹਿਲਾਂ ਚੈਨਲ ਤੇ ਬਾਬਾ ਜੀ ਦਾ ਸਵਾਗਤ ਹੈ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਹੁਣ ਦਚਿੱਤੀ ਦੇ ਵਿੱਚ ਨੇ, ਹੁਣ Nihang ਹਰਜੀਤ ਸਿੰਘ ਅਸਲੀ ਏ। ਹੁਣ ਬਾਣੀ ਤੇ ਬਾਣੇ ਦੇ ਵਿੱਚ ਆਪਾਂ ਵੇਖਦੇ ਨੇ ਮਹਿਰੋਂ ਵੀ, ਉਹ ਵੀ ਬਾਣੀ ਤੇ ਬਾਣੇ Nihang ਸਿੰਘ ਫਰਲਾ ਹਨਾ, ਪੂਰਾ ਦਮਾਲਾ ਸਜਾਇਆ।
ਬਿਲਕੁਲ। ਹਾਂਜੀ ਹਾਂਜੀ
ਹੁਣ ਬਹੁਤੇ ਲੋਕ ਕਹਿੰਦੇ ਜੀ ਨਕਲੀ Nihang ਸੀ, ਉਹਨੇ ਇਸਤਰੀ ਤੇ ਵਾਰ ਕੀਤਾ। ਹਾਂਜੀ, ਇਹ ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਤੇ ਬਾਬੇ ਹਰਜੀਤ ਸਿੰਘ Nihang ਨੂੰ ਕਿਵੇਂ ਵੇਖਦੇ?
ਹਾਂਜੀ। ਵੇਖੋ ਜੀ, ਜਿਹੜੀ ਗੱਲ ਤੁਸੀਂ ਦੱਸਤੀ ਨਕਲੀ ਤੇ ਅਸਲੀ ਦੀ, ਉਹ ਤਾਂ ਦੁਨੀਆ ਨੂੰ ਵੀ ਦੀਂਦਾ, ਸਰਕਾਰਾਂ ਨੂੰ ਵੀ ਦੀਂਦਾ, ਜਿਹੜਾ ਅਸਲੀ ਆ ਕਿ ਨਕਲੀ ਆ।
ਹਾਂ, ਹੂੰ।
ਹੁਣ ਜਿਹੜੀ ਤੁਸੀਂ ਹਰਜੀਤ ਦੀ ਗੱਲ ਕਰਦੇ ਆ, ਅਸੀਂ ਪਰਸੋਂ ਚੌਥੇ ਵੀਡੀਓ ਦੇਖੀ ਜਾਂਦੇ ਸੀ, ਇੱਕ ਲੜਕੀ ਨੇ ਇਹਨੂੰ ਸ਼ਰੇਆਮ ਆਖਿਆ ਵੀ ਤੂੰ ਮੇਰੇ ਨਾਲ ਬਹਿ ਕੇ ਚੈਨਲ ਤੇ ਗੱਲ ਕਰ।
ਹੂੰ, ਹਾਂ ਵੀ ਤੂੰ ਰੇਪ ਕੀਤਾ ਮੇਰੇ ਨਾਲ, ਬਲਾਤਕਾਰ ਕੀਤੇ ਨੇ।
ਜਿਹੜਾ ਆਪ ਇਹ ਕਰਤੂਤਾਂ ਦੇ ਵਿੱਚ ਫਿਰਦਾ ਹੈ ਤੇ ਉਹ ਕਿਵੇਂ Nihang ਸਿੰਘ ਬਣ ਜੂਗਾ?
ਹਾਂ, ਹੂੰ ਹੂੰ ਹੂੰ,
ਉਹਨੇ ਤਾਂ ਕਹਿਣਾ ਹੀ ਕਹਿਣਾ ਵੀ ਸਾਨੂੰ ਉਹ ਚੰਗੀ ਲੱਗਦੀ ਸੀ, ਉਹਨੂੰ ਬਣਾਉਣਾ ਹੀ ਬਣਾਉਣਾ ਚੰਗੀ, ਕਿਉਂਕਿ ਉਹ ਚੀਜ਼ਾਂ ਹੀ ਇੰਨੀਆਂ ਕੁ ਪਾਉਂਦੀ ਸੀ ਗਲਤ ਵੀ ਰਹੇ ਰੱਬ ਦਾ ਨਾਂ, ਵੇਖੀਆਂ ਨਹੀਂ ਜਾਂਦੀਆਂ ਸੀ।
ਹਾਂ, ਵੇਖੀਆਂ ਨਹੀਂ ਜਾਂਦੀਆਂ,
ਹੁਣ ਸਾਨੂੰ ਕਈ ਮੁੰਡਿਆਂ ਨੇ ਦਿਖਾਈਆਂ ਵੀ ਉਹ ਤਾਂ ਜਮਾਂ ਹੀ ਕੰਮ ਖਤਮ ਕੀਤਾ ਪਿਆ।
ਹੂੰ।
ਗਾਂਹ ਵਾਲੇ ਸਮੇਂ 'ਚ ਜਿਵੇਂ ਕਹਿ ਦਈਏ ਥੋੜੇ ਸਮੇਂ 'ਚ ਐਦੂ ਵੀ ਜ਼ਿਆਦਾ ਖਲਾਰਾ ਪੈਣਾ ਸੀ। ਤੇ ਜੇ ਇਹ Nihang ਸਿੰਘਾਂ ਨੂੰ ਮੈਂ ਅੱਗੇ ਵੀ ਅੱਗੇ ਵੀ ਇੱਕ ਦਿਨ ਇੰਟਰਵਿਊ 'ਚ ਬੇਨਤੀ ਕੀਤੀ ਆ ਵੀ ਇਹਦਾ ਅਸੀਂ ਬਾਣਾ ਲਵਾਉਣਾ,
ਹੂੰ ਹੂੰ ਕਿੰਦਾ?
ਇਹਦਾ ਜਿਹੜਾ Nihang ਸਿੰਘ ਕਹਾਉਂਦਾ ਅਸੀਂ ਕਹਿੰਦੇ ਨਹੀਂ ਇਹਨੂੰ, ਕਿਉਂਕਿ ਹਾਂ ਪਹਿਲਾਂ ਤੇ ਇਹਨੇ ਜਾ ਕੇ ਉੱਥੇ ਮੰਦਿਰ ਤੇ ਲੰਗਰ ਲਾਏ, ਇਹ ਉਦੋਂ ਬਚ ਗਿਆ ਵੀ ਬਾਬੇ ਨਾਨਕ ਦਾ ਜੀ ਕੋਈ ਉੱਚਾ ਨੀਚ ਨਹੀਂ, ਆਪ ਨੂੰ ਉੱਚ ਨੀਚ ਨਹੀਂ ਕਰਨੀ ਚਾਹੀਦੀ, ਐ ਜੋ ਇਹਨੇ ਮਿੰਨਤਾਂ ਤਰਲੇ ਕਰ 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 ਕਰਕੇ ਉਦੋਂ ਇਹ ਨੀਵਾਂ ਹੋ ਗਿਆ।
ਹਰਜੀਤ ਸਿੰਘ। ਹਾਂ ਹਾਂ ਹੂੰ।
ਇਹ ਹੁਣ ਫੇਰ ਕਦਮ ਇਹ ਜਾ ਚੁੱਕ ਲਿਆ ਨੇ।
ਹੂੰ
ਇਹਨੂੰ ਐ ਤਾਂ ਪੁੱਛੇ ਵੀ ਪਹਿਲਾਂ ਤੂੰ ਮਹਿਰੋਂ ਨੂੰ ਜਾਣਦਾ ਵੀ ਆ ਵੀ ਮਹਿਰੋਂ ਕੌਣ ਆ, ਕਿਵੇਂ ਆ, ਬਸ ਇੱਕ ਇੰਨਾ ਜਾਣਦੇ ਆ ਵੀ ਉਹ Nihang ਸਿੰਘ ਆ, ਜਾਂ ਇੰਨਾ ਜਾਣ ਦਿੰਦੇ ਆ ਕਹਿੰਦੇ ਉਹ ਮੁਸਲਮਾਨਾਂ ਦਾ ਪੁੱਤ, ਹੋਰ ਉਹਦੇ ਬਾਰੇ ਕੁਝ ਨਹੀਂ ਜਾਣਦੇ, ਉਹਦੇ ਬਾਰੇ ਜਾਣਦੇ ਨਹੀਂ ਹੋਰ ਕੁਝ।
ਹੂੰ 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 ਹਾਂ, ਜੋ ਖੰਡੇ ਬਾਟੇ ਦੀ ਪੌੜੀ ਛਕ ਲਈ ਫਿਰ ਮੁਸਲਮਾਨ ਨਾਤ ਕਰਦੇ।
ਇਹ ਜਿਹੜੇ ਬੰਦੇ ਨੇ ਆਪਦੀ ਮਿਹਨਤ ਕੀਤੀ ਆ, ਕਿਰਤ ਕਮਾਈ ਕੀਤੀ ਆ, ਜਦੋਂ ਉਹਨੂੰ ਪਤਾ ਲੱਗ ਗਿਆ, ਉਹਨੇ ਇੱਥੋਂ ਤੱਕ ਕਿ ਵੀ ਗਜਾ ਵੀ ਕਰੀ ਆਪਦੇ ਨਗਰਾਂ 'ਚ ਗੁਰੂ ਘਰ ਦੀ।
ਹਾਂ, ਹੂੰ ਹੂੰ, ਅੱਛਾ ਜੀ।
ਤੇ ਹਰਜੀਤ ਨੂੰ ਪੁੱਛਿਆ ਹੋਵੇ ਕਿਤੇ ਨੇ ਉੱਠ ਕੇ ਕਿਤੇ ਗਜਾ ਮੰਗਣੀ ਆਉਂਦੀ ਆ, ਉਹਨੂੰ ਮੰਗੀ ਦੀ ਕਿਵੇਂ ਆ?
ਹੂੰ।
ਜੇ ਉਹ ਮਹਿਰੋਂ ਕਨੀ ਦੇਖੀਏ, ਉਹਦਾ ਮੋਹ ਪਿਆਰ ਸਿੱਖੀ ਕਨੀ ਵਧਿਆ, ਤਾਂ ਹੀ ਉਹਨੇ ਅੰਮ੍ਰਿਤ ਵਾਟਾ ਛਕ ਕੇ ਸਾਰੇ ਗੁਰੂ ਘਰ ਨੂੰ, ਆਪਦੇ ਪਰਿਵਾਰ ਨੂੰ ਵੀ ਗੁਰੂ ਘਰ ਨਾਲ ਜੋੜ ਕੇ ਰੱਖਿਆ।
ਹੂੰ ਬਾਣੀ ਤੇ ਬਾਣੇ ਦਾ ਧਾਰ ਨਹੀਂ ਹੋਇਆ।
ਧਾਰ ਨਹੀਂ ਹੋਇਆ। ਅੱਜ ਤੱਕ ਕਿਸੇ ਕੁੜੀ ਨੇ ਉਹਦੇ ਤੇ ਬਿਆਨ ਦਿੱਤੇ ਆ?
ਹੂੰ ਹੂੰ
ਕਿਸੇ ਕੁੜੀ ਨੇ ਕਿਹਾ ਵੀ ਮਹਿਰੋਂ ਨੇ ਮੈਨੂੰ ਐਂ ਕਿਹਾ ਜਾਂ ਮੇਰੇ ਕੋਲੇ ਸਬੂਤ ਆ ਗਏ?
ਹੂੰ
ਹਰਪ੍ਰੀਤ ਦੇ ਜਿਹੜਾ ਤੁਸੀਂ Nihang ਕਹਿਣੇ ਆ, ਤੇ ਕੁੜੀ ਨੇ ਬਿਆਨ ਦੇ ਤੇ ਹਰਜੀਤ ਤੇ, ਉਹ ਕੁੜੀ ਕਹਿੰਦੀ ਆਵੇ ਬੈਠੇ, ਕਹਿੰਦੀ ਮੇਰੇ ਨਾਲ ਗੱਲ ਕਰੇ।
ਹਰਜੀਤ। ਹੂੰ ਬੜੀਆਂ ਨੇ ਕਹਿਤਾ, ਬੜਿਆਂ ਨੇ ਕਹਿਤਾ ਬਲਾਤਕਾਰ ਕੀਤਾ।
ਤੇ ਫਿਰ ਤੁਸੀਂ ਆਪ ਦੱਸੋ ਅਸਲੀ ਕੌਣ ਆ ਤੇ ਨਕਲੀ ਕੌਣ ਆ?
ਹੂੰ ਹੂੰ
ਇੱਥੋਂ ਪਤਾ ਤਾਂ ਲੱਗਦਾ ਨਾ। ਇਹਦਾ ਅਸੀਂ ਅੱਗੇ ਵੀ ਇੰਟਰਵਿਊ 'ਚ ਆਖਿਆ ਵੀ ਇਹਦੇ ਕੋਲੇ ਥੋੜਾ ਸਮਾਂ ਹੋਣਾ, ਇਹਦਾ ਬਾਣਾ ਲੈਣਾ ਹੁਣ, ਹਾਂ ਲਾਹ ਦੇਣਾ ਜੀ, ਇਹਦਾ ਆਟੋਮੈਟਿਕ ਲਵਾ ਦੇਣਾ ਸੀ।
ਅੱਛਾ ਅੱਛਾ, ਜਦ ਤੁਹਾਨੂੰ ਮਿਲ ਗਿਆ ਤੁਸੀਂ ਬਾਣਾ ਲਾ ਦੇਣਾ। ਅੱਛਾ, ਪਰ ਉਹਦੀ ਸਰਕਾਰੀ ਦਰਬਾਰੇ ਪਹੁੰਚ ਬੜੀ ਸਿੱਧੀ ਮੋਦੀ ਨਾਲੇ
ਹਾਂ ਮੈਂ ਕਹਿਣਾ ਜੀ ਦੇਖੋ, ਸਰਕਾਰੇ ਦੁਆਰੇ ਆ ਭਾਵੇਂ ਮੋਦੀ ਨਾਲ ਆ, ਕਿਸੇ ਕਿਸੇ ਨਾਲ ਵੀ ਹੈ।
ਹਾਜ਼ਰੀ ਭਰਦਾ, ਚੌਂਕੀ ਭਰਦਾ ਪੂਰੀ ਉੱਥੇ। ਹੂੰ
ਹੁਣ ਬਿਆੰਤੋ ਦੀ ਹੱਥ ਕਹਿੰਦਾ ਸੀਗਾ ਵੀ ਮੈਂ ਹੀ ਬਣ ਗਿਆ ਪੰਜਾਬ ਦਾ ਰਾਜਾ।
ਹੂੰ
ਨੌਜਵਾਨ ਕੱਢ ਕੱਢ ਕੇ ਨੌ ਨੌ ਸਾਲਾਂ ਦੇ, ਅੱਠ ਅੱਠ ਸਾਲਾਂ ਦੇ ਕੋਹ ਕੋਹ ਕੇ ਮਰੇ।
ਹੂੰ ਹੂੰ
ਜੇ ਖਾਲਸੇ ਪੰਥ ਨੇ ਉਹਨੂੰ ਨਹੀਂ ਛੱਡਿਆ ਤੇ ਇਹ ਕੀ ਚੀਜ਼ ਹੈ?
ਹੂੰ
ਖਾਲਸਾ ਪੰਥ ਜਿਹੜਾ ਨਾ ਨਰੋਲ ਆ, ਜਿਹੜਾ ਦੁਨੀਆ ਲਈ ਬਣਿਆ, ਉਹਨੂੰ ਕਿਸੇ ਦਾ ਡਰ ਭੈ ਨਹੀਂ ਹੁੰਦਾ, ਸਿਰਫ ਉਹਨੂੰ ਇੱਕ ਆਪਦੇ ਪਾਤਸ਼ਾਹ ਦਾ ਹੁੰਦਾ।
ਹੂੰ ਹੂੰ ਹੂੰ
ਬਸ ਹੋਰ ਉਹਨੂੰ ਕਿਸੇ ਦਾ ਡਰ ਪੈ ਨਹੀਂਗਾ।
ਪਰ ਇਹ ਹਰਜੀਤ ਕਹਿੰਦਾ ਇਹ ਕਾਹਦੀ ਇਹ ਮਰਦਾਨਗੀ, ਇਹ ਕਾਹਦੀ ਸੂਰਮੀਰ ਸੂਰਬੀਰਤਾ ਵੀ ਇੱਕ ਕੁੜੀ ਨੂੰ ਗੁੰਮਰਾਹ ਕਰਕੇ ਲੈ ਗਏ ਤੇ ਉਹਦਾ ਕਤਲ ਕਰਤਾ।
ਹੂੰ
ਕਹਿੰਦੇ ਜਨਾਨੀ ਤੇ ਖਾਲਸਾ Nihang ਸਿੰਘ ਜਨਾਨੀ ਤੇ ਵਾਰ ਹੀ ਨਹੀਂ ਕਰਦੇ, ਡਿੱਗੇ ਤੇ ਵਾਰ ਨਹੀਂ ਕਰਦੇ।
ਇਹ ਦੇਖੋ ਹਰਜੀਤ ਨੂੰ ਪੁੱਛੋ ਵੀ ਇਹ ਉਹੀ Nihang ਸਿੰਘ ਨੇ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਜਦੋਂ ਇਹਦਾ ਪਿਓ ਬਿਮਾਰ ਸੀ ਨਾ, ਇਹਦਾ ਭਈਆ ਰਾਣੀ ਦਾ, ਉਹਨੂੰ ਕੈਂਸਰ ਸੀ, ਹਾਂ, ਉਦੋਂ ਉਹਨੇ ਲੱਖ ਰੁਪਏ ਦੀ ਮੰਗ ਰੱਖੀ ਸੀਗੀ।
ਹੂੰ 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 ਕੰਚਨ ਕੁਮਾਰੀ ਦੇ, ਹੂੰ ਹੂੰ
Amritpal Mehron ਕਹਿੰਦੀ ਮੇਰਾ ਬਜ਼ੁਰਗ ਬਿਮਾਰ ਆ, ਮੈਂ ਵੀਡੀਓ ਸਹੀ ਪਾਇਆ ਕਰੂ ਵੀਰੇ, ਲੱਖ ਰੁਪਏ ਦੀ ਲੋੜ ਆ।
ਹੂੰ ਹੂੰ
Amritpal Mehron ਨੇ ਡੇਢ ਲੱਖ ਰੁਪਈਆ ਦਿੱਤਾ ਵੀ ਤੂੰ ਆ ਗੰਦ ਪਾਉਣੋਂ ਹਟ ਜਾ ਨੈਟ ਤੇ।
ਹਾਂ
ਤਿੰਨ ਸਾਲ ਹੋ ਗਏ ਇਹਨੂੰ ਸਮਝਾਉਂਦਿਆਂ, ਉਹ ਸਮਝਾਈਦਾ ਕਿਵੇਂ ਆ ਜਦੋਂ ਬਾਜ ਹੀ ਨਹੀਂ ਆ ਰਹੀ।
ਅੱਛਾ। ਹੂੰ ਹੂੰ
ਉਹਨੇ ਤਾਂ ਜਦੋਂ ਹੁਣ ਡਾਇਰੈਕਟ ਪਾਤੀਆਂ, ਉਹ ਸਾਡੇ ਕੋਲੇ ਆਈਆਂ ਜਿਹੜੀਆਂ ਪਈਆਂ ਨੇ ਸਾਡੇ ਕੋਲੇ, ਅਸੀਂ ਦਿਖਾ ਵੀ ਸਕਦੇ ਹਾਂ, ਜਿਹੜੀਆਂ ਆਪਾਂ ਅੰਗਰੇਜ਼ੀ ਕਹਿ ਦਈਏ ਵੀਡੀਓ, ਉਹ ਚੀਜ਼ਾਂ ਉਹ ਉਹ ਪਾਉਣ ਨੂੰ ਤਿਆਰ ਹੋਈ ਬੈਠੀ, ਤਾਂ ਹੀ ਇਹਨੇ ਸੋਧਾ ਲਾਇਆ।
ਹੂੰ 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 ਅੱਛਾ
ਹੁਣ ਇਹ ਹੁਣ ਪਾਉਣੀਆਂ ਸੀ ਉਹ ਚੀਜ਼ਾਂ,
ਅੱਛਾ, ਵੀ ਹੁਣ ਵੀ ਜਿਹੜੀਆਂ ਆਪਾਂ ਨਹੀਂ ਵੇਖਦੇ ਇਤਰਾਜ਼ਯੋਗ ਪੋਰਨ ਫਿਲਮਾਂ, ਇੰਗਲਿਸ਼ ਫਿਲਮਾਂ ਕਹਿੰਦੇ।
ਨਹੀਂ ਵੇਖ ਸਕਦੇ। ਹਾਂ,
ਅੱਛਾ।
ਉਹ ਜਦੋਂ ਦੇਖੀਆਂ ਨੇ ਵੀ ਆਹ ਚੀਜ਼ ਆ ਗਈ, ਫੇਰ ਅੰਤ ਹੋਇਆ।
ਹਾਂ ਹੂੰ
ਤੇ ਜੇ ਨਾ ਕਰਦੇ ਤੇ ਉਹਨੇ ਪਾ ਦੇਣੀਆਂ ਸੀ, ਤੇ ਸਾਡੇ ਜਵਾਕ ਤਾਂ ਅੱਗੇ ਉਹ ਜਿਹੇ ਹੋਏ ਫਿਰਦੇ ਆ।
ਬਿਲਕੁਲ। ਬੜੇ ਇਹਨੂੰ ਵੇਖ ਕੇ ਆਪਾਂ ਵੇਖਦੇ ਬੜੀ ਇੱਕ ਹੋਰ ਏ ਪ੍ਰੀਤ ਜੱਟੀ, ਇੱਕ ਲੂਥਰਾ, ਇੱਕ ਹੋਰ ਬੜੇ ਅੱਧਿਆਂ ਨੇ ਮਾਫੀਆਂ ਮੂਫੀਆਂ ਮੰਗ ਲਈਆਂ ਤੇ ਅੱਧਿਆਂ ਨੂੰ ਸਿਕਿਉਰਿਟੀ ਮਿਲ ਗਈ।
ਹੂੰ ਬਹੁਤ ਮੰਗ ਲਈਆਂ ਜੀ।
ਇੱਕ ਸੁਰਲੀਨ ਕੌਰਾਂ ਦੀ ਮੈਂ ਧਮਕੀ ਦੀ ਪਰਵਾਹ ਨਹੀਂ ਕਰਦੀ, ਮੈਂ ਕਿ Nihang ਨਿਹੰਗ ਦੀ, ਉਹ ਇਸ ਤਰ੍ਹਾਂ ਬੋਲਦੀ।
ਦੇਖੋ ਜੀ, ਜਦੋਂ ਬਾਹਰ ਬੈਠਾ ਹੋਵੇ ਨਾ ਅਗਲਾ ਬੋਲਦਾ ਹੀ ਹੈ।
ਹੂੰ ਹਾਂ
ਉਹ ਬੈਠੀ ਆ ਬਾਹਰਲੇ ਦੇਸ਼ਾਂ 'ਚ।
ਓਕੇ।
ਹੁਣੇ ਮਾਨ ਆਪਣਾ ਮਾਨ ਸਿੰਘ ਆ, Nihang ਸਿੰਘ ਅਕਾਲੀ, ਢਾਡੀ ਕਵੀਸ਼ਰੀ ਜਥਾ ਵੀ ਆ ਉਹਦਾ, ਬਹੁਤ ਜੰਗੀ ਪਹਿਰੇ ਨੇ Nihang ਸਿੰਘਾਂ ਨਾਲ, ਸਾਡੇ ਨਾਲ ਬੜਾ ਵਿਚਰਦੇ ਨੇ ਉਹ, ਕਿਉਂਕਿ ਉਹ ਵੀ ਨਰੋਲ ਆ ਸਾਡੇ ਵਾਂਗੂ।
ਹੂੰ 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 ਹੂੰ
ਉਹਨੂੰ ਵੀ ਉਹਨੇ ਬਹੁਤ ਗਲਤ ਫਲਤ ਬੋਲਿਆ, ਬੋਲ ਨਹੀਂ ਸਕਦੇ ਅਸੀਂ ਇੱਥੇ ਜਿਹੜਾ ਕੁਛ ਉਹਨੂੰ ਬੋਲਿਆ ਉਹਨੇ।
ਅੱਛਾ।
ਨੈੱਟ ਤੇ ਪਿਆ, ਦੁਨੀਆ ਵੇਖਦੀ ਆ ਵੀ ਇਹ ਐਂ ਕਰ ਲਏ, ਉਹ ਕਰ ਲਏ, ਫਲਾਨਾ।
ਹਾਂ
ਪਹਿਲੀ ਗੱਲ ਤਾਂ ਉਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਪੰਜਾਬ ਦੀ ਧਰਤੀ ਦੀ ਜੰਮ ਵਾਲੀ ਨਹੀਂ ਸੀ ਕਹਿੰਦੇ,
ਹੂੰ ਜਿੰਨਾ ਮਾੜਾ ਬੋਲਦੀ ਹੈ।
ਜਿੰਨਾ ਮਾੜਾ ਉਹ ਬੋਲ ਰਹੀ ਹੈ।
ਹੂੰ
ਇਹ ਗੱਲ ਇਹੀ ਆ ਵੀ ਪਹਿਲਾਂ ਇਹਨਾਂ ਨੇ ਜ਼ੋਰ ਲਾਇਆ, ਖਾੜਕੂ ਲੈ ਠਾ ਕੇ ਜ਼ੋਰ ਲਾਤਾ, ਫਿਰ ਅੱਤਵਾਦੀ ਬਣਾਤਾ, ਫਿਰ ਉਹਦੀ ਅੱਠ ਅੱਠ ਨੌ ਨੌ ਸਾਲਾਂ ਦੇ ਬੱਚੇ ਇਹਨਾਂ ਨੇ ਕੋ ਕੋ ਕੇ ਕੱਢ ਕੱਢ ਕੇ ਘਰਾਂ ਚੋਂ ਮਰਾਤੇ।
ਹੂੰ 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 ਹੂੰ
ਇਹਨਾਂ ਨੇ ਆਖਿਆ ਵੀ ਇਹ ਖਤਮ ਹੋ ਗਏ, ਪਰ ਇਹ ਬੂਟਾ ਸਿੱਖੀ ਦਾ ਫੇਰ ਫੁੱਲ ਤਾਂ ਹੋ ਗਿਆ, ਇਹ ਫੇਰ ਪੈਦਾ ਹੋ ਗਿਆ।
ਹੂੰ ਹੂੰ ਹੂੰ
ਇਹਨਾਂ ਨੇ ਆਖਿਆ ਵੀ ਐ ਤਾਂ ਔਖਾ ਹੈਗਾ। ਫਿਰ ਇਹਨਾਂ ਨੇ ਆਖਿਆ ਵੀ ਹੁਣ ਫਿਰ ਸਿਆਸਤ ਕੰਨੀ ਬਾੜ ਦੋ, ਸਿਆਸਤਾਂ ਕੰਨੀ ਬਾੜੇ, ਉੱਥੇ ਆਪਦੇ ਅਕਾਲ ਤਖਤਾਂ ਦੇ ਜਥੇਦਾਰ ਬਾਤੇ, ਸਰਕਾਰਾਂ ਅਕਾਲ ਤਖਤਾਂ ਦੇ ਵਿੱਚ ਲੈ ਗਏ ਵਾੜ ਕੇ ਉੱਤੇ।
ਹੂੰ ਹੂੰ ਹੂੰ
ਪਰ ਇਹ ਕਦੇ ਝੁਕਿਆ ਹੀ ਨਹੀਂ ਖਾਲਸਾ, ਖਾਲਸਾ ਕਦੇ ਖਤਮ ਨਹੀਂ ਹੋਇਆ।
ਹੂੰ
ਇਹਨਾਂ ਨੇ ਜ਼ੋਰ ਲਾ ਕੇ ਵੇਖ ਚੁੱਕੇ ਆ।
ਹੂੰ
ਹੁਣ ਇਹਨਾਂ ਨੇ ਆਖਿਆ ਹੋਰ ਨਹੀਂ, ਇਹਨਾਂ ਨੇ ਨੱਚਣ ਲਾਤੇ ਮੁੰਡੇ ਸਾਡੇ, ਪੱਗਾਂ ਬੰਨੀਆਂ ਹੁੰਦੀਆਂ, ਐਡੀਆਂ ਐਡੀਆਂ ਦਾੜੀਆਂ, ਚਿੱਟੇ ਵਿੱਚ ਵਾਲ, ਅਸੀਂ ਕੱਲ ਪਰਸੋਂ ਵੇਖੀ ਜਾਂਦੇ, ਪਤਾ ਨਹੀਂ ਕਿੱਥੋਂ ਦਾ ਕਿੱਥੋਂ ਦਾ ਨਹੀਂ, ਪੈਂਟ ਸ਼ਰਟ ਪਾਈ ਤੋਂ ਭੰਗੜੇ ਪਾਈ ਜਾਂਦਾ, ਨੱਚੀ ਜਾਂਦਾ।
ਹੂੰ ਮੁੰਡੇ ਕੁੜੀਆਂ ਬਿਲਕੁਲ। ਹੂੰ
ਉਹਨੂੰ ਇਹ ਅਕਲ ਹੀ ਨਹੀਂ ਵੀ ਤੇਰੇ ਦਾੜਾ ਪ੍ਰਕਾਸ਼ ਆ ਤੇ ਇੰਨੀ ਸੋਹਣੀ ਤੂੰ ਦਸਤਾਰ ਸਹੀ, ਇੰਨੀ ਤੇਰੀ ਉਮਰ ਆ ਵੀ ਤੂੰ ਕਿਹਨੂੰ ਦਿਖਾਉਣਾ ਕਮਲਿਆ ਨੱਚ ਕੇ।
ਹੂੰ ਹੂੰ ਹੂੰ।
ਇਹਨਾਂ ਨੇ ਆਖਿਆ ਵੀ ਪੰਜਾਬ ਆਏ ਨਹੀਂ ਤੇ ਇੱਧਰ ਕਰ ਦੋ,
ਵੀ ਅਸ਼ਲੀਲਤਾ ਵਾਲੇ ਪਾਸੇ ਧਕੇਲਤਾ, ਸਰਕਾਰਾਂ ਜ਼ਿੰਮੇਵਾਰ ਨੇ,
ਉਧਰ ਨੂੰ ਸਰਕਾਰਾਂ ਤਾਂ ਕਰਾ ਰਹੀਆਂ ਨੇ, ਮੇਨ ਮੋਢੀ ਉਹ ਨੇ।
ਹਾਂ, ਹੁਣ ਸਿਕਿਉਰਿਟੀ ਦੇਤੀ ਹੈ ਲੂਥਰਾਂ ਨੂੰ, ਇਹਦਾ ਮਤਲਬ ਤੁਸੀਂ ਅਸ਼ਲੀਲ ਵੀਡੀਓ ਪਾਓ ਹੂੰ
ਜਦੋਂ ਸਿਕਿਉਰਿਟੀ ਦੇਤੀ ਅੰਮ੍ਰਿਤਸਰ, ਕਰੋ ਤੁਸੀਂ। ਹੁਣ ਚਿੱਟਾ ਸੀਗਾ, ਸਰਕਾਰਾਂ ਨੇ ਕਹਿਤਾ ਬੰਦ ਹੋ ਜੂ, ਹੁਣ ਪਤਾ ਵੀ ਚਿੱਟੇ ਦੇ ਰੋਕ ਲਾਉਣ ਲੱਗ ਗਏ, ਘਰ ਢਾਉਣ ਲੱਗ ਗਏ। ਉਹ ਜਿਨ੍ਹਾਂ ਦੇ ਘਰ ਢਾਉਂਦੇ ਆ ਉਹ ਬੋਲੀ ਜਾਂਦੀਆਂ ਨੇ ਵੀ ਸਾਥੋਂ ਅਫਸਰ ਉਹ ਤਾਂ ਪੈਸੇ ਲੈਂਦੇ ਜਦੋਂ ਚੰਗੇ ਸੀ ਅਸੀਂ, ਹੁਣ ਸਾਡੇ ਮਕਾਨ ਢਾਈ ਜਾਂਦੇ ਹੋ ਤੁਸੀਂ।
ਹੂੰ ਹੂੰ
ਉਹ ਨੈਟਾਂ ਤੇ ਪਾਈ ਜਾਂਦੇ ਅਗਲੇ, ਉਹਦਾ ਅਗਲੇ ਬੋਲੀ ਜਾਂਦੇ ਆ।
ਹੂੰ
ਹੁਣ ਇਹਨਾਂ ਨੇ ਆਖਿਆ ਵੀ ਜੇ ਚਿੱਟੇ ਕੰਨੀ ਨਹੀਂ ਤਾਂ ਹੁਣ ਪੰਜਾਬ ਨੂੰ ਇਸ ਤਰ੍ਹਾਂ ਧੱਕ ਦੋ।
ਹੂੰ
ਹੁਣ ਨੌਜਵਾਨ ਮੁੰਡੇ ਆ ਨਿੱਕੇ ਨਿੱਕੇ, ਉਹ ਵੀਡੀਓ ਪਾਉਂਦੇ ਆ ਪੁੱਠੀਆਂ ਹਰਕਤਾਂ ਕਰ ਕਰ।
ਹਾਂ,
ਹੁਣ ਵੇਖਦੇ ਤਾਂ ਅਸੀਂ ਸਿੱਖੀ ਇਤਿਹਾਸ ਦੀਆਂ ਹੁੰਨੇ ਆ, ਉਹ ਵਿੱਚ ਆਈ ਜਾਂਦੀਆਂ ਨੇ ਵੇਂਦਿਆਂ ਵੇਂਦਿਆਂ।
ਬਿਲਕੁਲ ਬਿਲਕੁਲ।
ਉਹ ਜਦੋਂ ਵਿੱਚ ਆਉਂਦੀਆਂ ਹੀ ਵੇਹਣਿਆ, ਕੋਈ ਅੱਠ ਸਾਲ ਦਾ ਬੱਚਾ, ਕੋਈ ਨੌ ਸਾਲ ਦਾ।
ਹੁਣ ਬੀਬੀਆਂ ਜਾਂਦੀਆਂ ਨੇ ਆਪਣਾ ਜਿਹੜੀ ਲੂਥਰਾ ਜਾਂ ਪ੍ਰੀਤ ਜੱਟੀ ਸੁਰਲੀਨ, ਕਹਿੰਦੀਆਂ ਨਾ ਵੇਖੋ ਤੁਸੀਂ, ਕਹਿੰਦੇ ਆਪਣੇ ਆਪ ਆ ਜਾਂਦੀਆਂ। ਇੱਕ ਆਪਾਂ ਵੇਖਦੇ ਗੰਦ ਆਪਣੇ ਆਪ ਆ ਜਾਂਦਾ, ਝੋਨਾ ਲਾਉਣਾ ਪੈਂਦਾ, ਡੀਲਾ ਆਪਣੇ ਆਪ ਆਉਂਦਾ ਤੇ ਇਹ ਆ ਵੀ ਉਹ ਕਹਿੰਦੀ ਤੁਸੀਂ ਨਾ ਵੇਖੋ, ਤੁਹਾਡੀ ਸੋਚ ਮਾੜੀ ਏ, ਤੇ ਤੁਸੀਂ ਕੱਪੜੇ ਸਾਰੇ ਲਾਹ ਲੈਂਦੀਆਂ ਜੇ, ਥੋੜੇ ਥੋੜੇ ਪਾਉਂਦੇ ਜੇ, ਸੋਚ ਤੁਹਾਡੀ ਮਾੜੀ ਏ।
ਆਉਂਦਾ ਹੀ ਆ। ਉਹਨਾਂ ਦੀ ਸੋਚ ਆ ਨਾ ਉਹਨਾਂ ਦੀ ਸੋਚ ਆ ਜਿਹੜੀ, ਜਿਵੇਂ ਉਹ ਕਹਿੰਦੇ ਵੀ ਦੇਸਾਂ ਪ੍ਰਦੇਸਾਂ ਚੋਂ ਘੁੰਮ ਆਏ ਨੇ, ਉਹਨਾਂ ਨੇ ਵੇਖਿਆ ਵੀ ਹੁਣ ਦੁਨੀਆ ਕਿਵੇਂ ਵੱਧਦੀ ਆ, ਪੈਸਾ ਕਿਵੇਂ ਮਿਲਦਾ।
ਹੂੰ
ਪੈਸਾ ਤਾਂ ਹੁਣ ਜੇ ਆਪਾਂ ਅੱਜ ਦੀਆਂ ਨਹੀਂ ਕੰਜਰੀਆਂ ਕਦੋਂ ਦੀਆਂ ਨੱਚਦੀਆਂ ਆਉਂਦੀਆਂ ਨੇ, ਪੈਸੇ ਦੀਆਂ ਮਾਰੀਆਂ ਨੱਚਦੀਆਂ ਆਉਂਦੀਆਂ ਨੇ।
ਹਾਂ, ਲੋਕ ਕਹਿੰਦੇ ਪੈਸਾ ਕੰਜਰਾਂ ਕੋਲ ਬੜਾ,
ਕੰਜਰਾਂ ਕੋਲੇ ਬੜਾ ਇੱਜ਼ਤ ਨਹੀਂ। ਗੱਲ ਤਾਂ ਉਹ ਆ ਪੰਜਾਬ 'ਚ ਜਿਹੜੀ ਇੱਜ਼ਤ ਉਹ ਖਤਮ ਕਰਨ ਫਿਰਦੇ ਆ ਵੀ ਉਹ ਖਤਮ ਹੋਵੇ ਤੇ ਉਹ ਨੱਚਣ ਨੂੰ ਤਾਂ ਹੁਣ ਤੈਨੂੰ ਅੱਗੇ ਅਸੀਂ ਪਹਿਲਾਂ ਵੀ ਇੰਟਰਵਿਊ 'ਚ
ਪੰਜਾਬ ਤੇ ਇੱਜ਼ਤ ਅੱਛਾ ਤੇ ਹੁਣ ਇਹਦਾ ਮਤਲਬ ਸਿਕਿਉਰਿਟੀ ਦੇਤੀ ਵੀ ਉਹਨਾਂ ਨੂੰ ਸਿਕਿਉਰਿਟੀ ਦੇਤੀ ਵੀ ਤੁਸੀਂ ਆਪਣਾ ਕੰਮ ਕਰੋ,
ਸਿਕਿਉਰਿਟੀ ਦੇਤੀ ਫਿਰ ਕਿਹੜਾ ਬਚ ਜਾਣਗੇ?
ਹੂੰ
ਬਚ ਨਹੀਂ ਸਕਦੇ। ਦੇਖੋ ਖਾਲਸੇ ਦਾ ਜਿਹੜਾ ਪਰਨਾ ਤੇ ਖਾਲਸੇ ਦਾ ਬਚਨ ਆ ਨਾ, ਉਹ ਟੋਲ ਹੁੰਦਾ ਐ ਅਟਲ ਜਿਹਨੂੰ ਕਹਿੰਦੇ।
ਹੂੰ ਹੂੰ
ਮਹਿਰੋਂ ਨੇ ਇੱਥੋਂ ਜਾਣ ਤੋਂ ਪਹਿਲਾਂ ਬਿਆਨ ਦੇਤਾ ਸੀ ਪੰਜਾਂ ਸੱਤਾਂ ਨੂੰ ਰੋੜੂਗਾ, ਭਾਵੇਂ ਸਿਕਿਉਰਿਟੀ ਲੈ ਲਿਓ।
ਹੂੰ
ਉਹ ਰੋੜੂਗਾ, ਉਹ ਨਹੀਂ ਤਾਂ ਫਿਰ ਕਿਸੇ ਨੂੰ ਸੇਵਾ ਦੇ ਦੂ, ਉਹ ਰੋੜ ਦੂ।
ਅੱਛਾ, ਹੂੰ
ਰੋੜੂਗਾ ਤਾਂ ਸਹੀ ਫਿਰ। ਹੁਣ ਸੂਰੀ ਨੇ ਇਹ ਗੱਲ ਕਿਹਾ ਸੀ ਵੀ ਪੰਜਾਬ ਦੀਆਂ ਧੀਆਂ ਕੁੜੀਆਂ ਮੇਰੇ ਕੋਲੇ ਘੱਲ ਦੋ, ਕਿੰਨਾ ਗੰਦ ਬੋਲਿਆ ਸੀ, ਬੋਲਿਆ ਸੀ ਨਾ, ਕਿੰਨਾ ਗੰਦ ਬੋਲਿਆ।
ਹਾਂ ਸਿੱਖਾਂ ਦੀਆਂ ਧੀਆਂ ਕਿਹਾ ਸੀ, ਸਿਕਿਉਰਿਟੀ ਵੀ
ਸਿਕਿਉਰਿਟੀ ਵੀ ਉਹਦੇ ਕੋਲੇ ਕਿੰਨੀ ਸੀਗੀ, ਤੇ ਜਿੱਦੇ ਸੋਧਾ ਲਾਉਣਾ ਸੀ ਪਾਤਸ਼ਾਹ ਨੇ ਜੀਤੋਂ ਲਵਾਉਣਾ ਸੀ, ਮਿੰਟ ਦੋ ਹੀ ਲੱਗੇ, ਨਾ ਉਹ ਸਿਕਿਉਰਿਟੀ ਖੜੀ ਤੇ ਨਾ ਸੂਰੀ ਖੜਾ।
ਹੂੰ ਸਿਕਿਉਰਿਟੀ ਤੋਂ ਗੱਲ ਚੇਤੇ ਆਈ, ਆਪਾਂ ਵੇਖਦੇ ਇੱਥੇ ਸਿਕਿਉਰਿਟੀ ਦਿੱਤੀ ਸੀ ਮੁਕਤਸਰ ਸ਼ਿਵ ਸੈਨਾ ਦੇ ਆਗੂ ਨੂੰ।
ਹਾਂ,
ਉਹਨੇ ਦਿਨ ਦਿਹਾੜੇ ਇੱਕ ਗੁਰਸਿੱਖ ਨੌਜਵਾਨ ਦੇ ਕੇਸਾਂ ਦੀ ਰੋਮਾਂ ਦੀ ਬੇਅਦਬੀ ਕੀਤੀ, ਕੱਪੜੇ ਪਾੜੇ, ਉਹਦੀ ਕੁੱਟਮਾਰ ਕੀਤੀ, ਵੀ ਦਿਨ ਦਿਹਾੜੇ ਗੁੰਡਾਗਰਦੀ ਦਾ ਨਾਚ ਕੀਤਾ।
ਹਾਂ,
ਉਹਦੇ ਤੇ ਕੋਈ ਕਾਰਵਾਈ ਨਹੀਂ, ਤੇ ਜਿਨ੍ਹਾਂ ਨੇ ਉਹਦੇ ਹੱਕ ਦੇ ਵਿੱਚ ਪੱਤਰਕਾਰ ਆਏ ਜਾਂ ਤੁਹਾਡੇ ਵਰਗੇ ਆਏ, ਜਥੇਬੰਦੀਆਂ ਆਈਆਂ, ਉਹਨਾਂ ਦੇ ਪਰਚੇ ਹੋ ਗਏ ਨੇ।
ਦੇਖੋ ਜੀ, ਇਹ ਤੁਸੀਂ ਪਰਚੇ ਦਰਜ ਦੀ ਗੱਲ ਕਰਦੇ ਆ ਨਾ ਆਪਾਂ, ਤੇ ਅੱਜ ਤੋਂ ਨਹੀਂ ਸਾਡੇ ਨਾਲ।
ਹੂੰ
ਜਦੋਂ ਅਸੀਂ ਕਹਿੰਦੇ ਆ ਵੀ ਸਾਨੂੰ ਵੱਖਰਾ ਦੇ ਦਿਓ, ਫਿਰ ਵੀ ਚੀਕਦੇ ਆ ਵੀ ਇਹ ਮੰਗਦੇ ਕਿਉਂ ਆ।
ਹੂੰ ਹੂੰ ਹੂੰ
ਜੇ ਅਸੀਂ ਕਹਿੰਦੇ ਆ ਵੀ ਫਿਰ ਸਾਡਾ ਹੋਰ ਨਹੀਂ ਤਾਂ ਸਾਡਾ ਅਸੂਲ ਹੀ ਆਪਦੇ ਤੇ ਰੱਖ ਲਓ, ਨਹੀਂ ਸਾਨੂੰ ਬਰਾਬਰ ਦਾ ਆਧਾਰ ਕਾਰਡ ਦੇ ਦਿਓ।
ਹੂੰ ਵੀ ਸਾਨੂੰ ਬਰਾਬਰ ਦਾ ਅਧਿਕਾਰ ਦਿਓ, ਸਰਸੇ ਵਾਲਿਆਂ ਨੂੰ ਤੁਸੀਂ ਪੈਰੋਲ ਦਿੰਦੇ, ਸਾਡੇ ਬੰਦੀ ਸਿੰਘ ਸਜ਼ਾ ਪੂਰੀ ਹੋ ਗਈਆਂ।
ਦੇਖੋ ਗੱਲ ਤਾਂ ਇੱਥੇ ਹੀ ਆ ਨਾ, ਹੁਣ ਉਹਨੂੰ ਤਾਂ ਤੁਸੀਂ ਕਹਿਤਾ ਵੀ ਪੈਰੋਲ ਦੇ ਤੂੰ ਜਾ, ਦੀਨੀਆਂ ਵੀ ਵੋਟਾਂ ਨੇ ਮਗਰ ਦੁਨੀਆਦਾਰੀ ਆ, ਬੜਾ ਕੁਝ ਉਹਦਾ ਆਇਆ ਸਬੂਤ ਨੈਟਾਂ ਤੇ ਆਏ, ਉਹ ਸੱਚ ਆਇਆ ਸਾਰਾ ਕੁਝ, ਪਰ ਉਹਨੂੰ ਕਹਿੰਦੇ ਵੀ ਤੂੰ ਜਾ।
ਹਾਂ ਹਲਾ ਰੇਪ ਕੀਤੇ ਨੇ ਕਿੰਨਾ ਕੁਝ ਨੇ ਗੰਦ। ਹਾਂ ਬਿਲਕੁਲ।
ਹੁਣ ਇੱਥੇ ਜੇ ਅਸੀਂ ਦੇਖੀਏ ਸਾਡੇ ਸਿੰਘ ਨੇ ਜਿਹੜੇ ਅੰਦਰ ਜਗਤਾਰ ਸਿੰਘ ਹਵਾਰੇ ਵਰਗੇ, ਉਹਨਾਂ ਦੀਆਂ ਸਜ਼ਾ ਦੋ ਵਾਰਾਂ ਪੂਰੀਆਂ ਹੋ ਚੁੱਕੀਆਂ ਨੇ, ਤੀਜੀ ਵਾਰ ਫੇਰ ਚੱਲੀ ਜਾਂਦਾ, ਛੱਡ ਰਹੇ ਨਹੀਂ।
ਹਾਂ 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 ਹੂੰ
ਉਹਨਾਂ ਤੋਂ ਕੀ ਡਰ ਲੱਗਦਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ।
ਹੂੰ ਬਿਲਕੁਲ ਜੀ।
ਹੁਣ ਤਾਂ ਸਜ਼ਾ ਵੀ ਪੂਰੀਆਂ ਦੂਜੀ ਵਾਰ ਵੀ ਹੋ ਗਈਆਂ।
ਹੂੰ
ਅਸੀਂ ਤਾਂ ਸਰਕਾਰ ਨੂੰ ਹੱਥ ਜੋੜ ਕੇ ਕਹਿੰਦੇ ਹੁਣ ਤਾਂ ਛੱਡ ਦੋ।
ਹੂੰ
ਹੁਣ ਇਹ ਕਹਿੰਦੇ ਧਰਨੇ ਲਾ ਲਈਏ, ਅਸੀਂ ਧਰਨੇ ਲਾ ਕੇ ਕੀ ਕਰਾਂਗੇ?
ਹੂੰ ਹੂੰ ਹੂੰ
ਇਹ ਚਾਹੁੰਦੇ ਆ ਵੀ ਇਹ ਅੱਗੇ ਵਾਂਗੂ ਉੱਠਣ, ਲੜਨ, ਝਗੜਨ, ਮਾਰਨ, ਕੱਟਣ, ਵੀ ਅਸੀਂ ਫੇਰ ਸ਼ਾਇਦ ਇਹਨੂੰ ਖਤਮ ਕਰ ਦਾਂਗੇ।
ਹੂੰ
ਇਹ ਖਤਮ ਨਹੀਂ ਹੋ ਸਕਦਾ, ਭਾਵੇਂ ਮੋਦੀ ਆ ਜੇ, ਭਾਵੇਂ ਮੋਦੀ ਮਰ ਕੇ ਦੁਰੀ ਹਰ ਜਨਮ ਵੀ ਲੈ ਕੇ ਆ ਜੇ, ਉੱਥੇ ਦਾ ਉੱਥੇ ਹੀ ਰਹੂ, ਖਾਲਸਾ ਖਤਮ ਨਹੀਂ ਹੋ ਸਕਦਾ।
ਹੂੰ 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 ਜੀ।
ਹਾਂਜੀ
ਤੇ ਇੱਕ ਗਿਆਨੀ ਬੂਟਾ ਸਿੰਘ, ਹਾਲਾਂਕਿ ਲੋਕ ਉਹਨੂੰ ਥੱਲੇ ਕਮੈਂਟਾਂ 'ਚ ਬੂਟਾ ਚੋਰ ਕਹਿੰਦੇ, ਗੋਲਕ ਚੋਰ ਵੀ ਕਹਿੰਦੇ ਨੇ।
ਹੈਗਾ ਜੀ ਵੀਡੀਓ ਉਹਦੀ ਹੈਗਾਗਾ ਗੋਲਕ ਚੋਰ, ਗੋਲਕ ਦੇ ਉੱਤੇ ਪਏ ਸੀ ਜੀ ਪੈਸੇ, ਬਾਹਰਲੇ ਦੇਸ਼ ਦੀ ਗੱਲ ਹੈ, ਗੋਲਕ ਦੇ ਉੱਤੇ ਪੈਸੇ ਪਏ ਸੀਗੇ, ਵੀਡੀਓ ਆਈ ਆ, ਉਹਦੇ ਉੱਤੇ ਇਹਨੇ ਚੱਕ ਕੇ ਇਕੱਠੇ ਕਰਕੇ ਗਿੱਜੇ 'ਚ ਪਾ ਕੇ ਲੈ ਕੇ ਗਿਆ।
ਅੱਛਾ, ਹਾਂ, ਗੋਲਕ ਚੋਂ ਪੈਸੇ ਕੱਢਦੇ ਦੀਆਂ। ਹੂੰ ਹੂੰ ਹੂੰ
ਹੈਗਾ ਚੋਰ।
ਉਹ ਕਹਿੰਦਾ ਜੀ ਇਹਨੇ ਆਪਣਾ ਮਹਿਰੋਂ ਨੇ ਪਹਿਲਾਂ ਕੁੜੀ ਨਾਲ ਰੇਪ ਕੀਤਾ, ਤਿੰਨਾਂ ਜਾਣੇ ਬਲਾਤਕਾਰ ਕੀਤਾ ਕੁੜੀ ਨੇ, ਤੇ ਜਦੋਂ ਕੁੜੀ ਕਹਿੰਦੀ ਮੈਂ ਰੋਲਾ ਪਾਉ, ਇਹਨਾਂ ਉਹਦਾ ਗਲਾ ਘੋਟ ਕੇ ਹਜੂਰੀਏ ਨਾਲ ਕਹਿੰਦੇ ਮਾਰਤਾ।
ਹਾਂ, ਇਹ ਉੱਥੇ ਕੋਲੇ ਸੀਗਾ, ਹੈ ਸਾਲਾ ਉਹੀ ਘਟੀ ਜਾਂਦਾ, ਇਹਦੀ ਮੰਨਦਾ ਕੌਣ ਆ ਕੰਜਰ ਦੀ?
ਹੂੰ
ਤੁਸੀਂ ਮੈਨੂੰ ਇਹ ਦੱਸੋ, ਇਹਦੀ ਸੁਣਦਾ ਕੌਣ ਆ?
ਹੂੰ
ਇਹ ਤਾਂ ਐਂ ਦੱਸ ਰਿਹਾ ਵੀ ਜਿਵੇਂ ਕੋਲੇ ਖੜਾ ਸੀ ਉਸ ਵਕਤ, ਫਿਰ ਇਹ ਵੀ ਨਾਲ ਹੋਊਗਾ, ਫਿਰ ਬੂਟਾ ਸਿੰਘ ਵੀ ਨਾਲ ਹੋਊ, ਉਹਨੂੰ ਪੁੱਛੋ ਚੱਲ ਕੇ ਵੀ ਤੂੰ ਦੱਸ ਭਾਈ, ਤੂੰ ਬਿਆਨ ਦੇ ਰਿਹਾ ਇਹ।
ਹੂੰ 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 ਹੁਣ ਬੂਟਾ ਸਿੰਘ ਕਹਿੰਦਾ ਵੀ ਉਹ ਕੁੜੀ ਆਪਣੇ ਘਰ ਚਲਾਉਣ ਲਈ ਕਰਦੀ ਸੀ। ਬੂਟਾ ਸਿੰਘ ਕਹਿ ਰਿਹਾ, ਹਰਜੀਤ ਸਿੰਘ ਕਹਿ ਰਿਹਾ, ਮੰਡ ਕਹਿ ਰਿਹਾ।
ਹੂੰ
ਵੇਖੋ ਆਪਾਂ ਧੀਆਂ ਭੈਣਾਂ ਵਾਲੇ, ਆਪਾਂ ਕਦੀ ਇਹ ਕਹਾਂਗੇ ਵੀ ਸਾਡੇ ਬੱਚੇ ਵੀ ਇਹ ਕੰਮ 'ਚ ਪੈਣ, ਕੁੜੀਆਂ ਮੁੰਡੇ ਸਾਡੇ ਪੈਣ, ਇਹ ਇਹ ਕਿਉਂ ਕਹਿ ਰਹੇ ਨੇ?
ਇਹ ਦੇਖੋ ਜੀ, ਬੂਟਾ ਸਿੰਘ ਨੂੰ ਚੰਗਾ ਲੱਗਦਾ ਉਹ, ਹੁਣ ਉਹਦੇ ਵੀ ਘਰੇ ਧੀਆਂ ਹੋਣੀਆਂ, ਨੂੰਹਾਂ ਹੋਣੀਆਂ, ਉਹ ਲਾ ਦੇ ਉਹਦੀ ਥਾਂ ਤੇ, ਉਹਨੂੰ ਲਾ ਕੇ ਦੇਖੇ ਨਾ, ਫਿਰ ਇਹਨੂੰ ਪਤਾ ਲੱਗੂਗਾ ਵੀ ਕੀ ਚੀਜ਼ ਸੀ ਉਹ, ਕੀ ਨਹੀਂ ਸੀ।
ਹਾਂ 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 ਹਾਂ। ਵੇਖੋ ਆਪਾਂ ਸਾਰੀਆਂ ਧੀਆਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹ ਇਹ ਹਾਂ ਹਾਂ ਹਾਂ
ਸਤਿਕਾਰ ਤਾਂ ਆਪਾਂ ਕਰਦੇ ਆ, ਪਰ ਜਿਵੇਂ ਉਹ ਬੋਲਦਾ ਆਪਾਂ ਉਹ ਤੌਰ ਤੇ ਕਹਿਣੇ ਆ ਵੀ ਤੂੰ ਤੋਰ ਕੇ ਤਾਂ ਦੇਖ, ਜੇ ਉਹ ਤੋਰੂਗਾ ਤੈਨੂੰ ਪਤਾ ਲੱਗੂ ਨਾ ਵੀ ਖਾਲਸੇ ਨੇ ਸੱਚ ਕੀਤਾ ਕਿ ਝੂਠ ਦਾ ਕੀਤਾ ਕੰਮ।
ਹਾਂ ਬਿਲਕੁਲ ਹਾਂ
ਇਹ ਇਹ ਸੱਚਾ ਕੰਮ ਕੀਤਾ Amritpal Mehron ਨੇ, ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਕਰਨਾ ਚਾਹੀਦਾ ਸੀ।
ਬਿਲਕੁਲ। ਹੂੰ ਉਹਨਾਂ ਕਿਹਾ ਮੈਂ ਪੰਜ ਸਾਲ ਲੇਟ ਹਾਂ।
ਹੁਣ ਹਾਂ ਉਹ ਲੇਟ ਸੀ, ਤਿੰਨ ਸਾਲ ਦੀ ਮਿੱਥੀ ਪਈ ਆ ਇਹ।
ਹਾਂ ਹਾਂ ਹਾਂ
ਇਹ ਹੁਣ ਸਾਨੂੰ ਕਹਿਣਗੇ ਵੀ ਵੀ ਭਾਈ ਗੁਰਦੀਪ ਸਿੰਘ ਨੂੰ ਕਿਵੇਂ ਪਤਾ?
ਹਾਂ
ਭਾਈ ਗੁਰਦੀਪ ਸਿੰਘ ਨੂੰ ਪਤਾਗਾ।
ਹਾਂ
ਖਾਲਸਾ ਖਾਲਸੇ ਨਾਲ ਗੁਰਮਤਾ ਕਰਦਾ ਹੀ ਕਰਦਾ।
ਬਿਲਕੁਲ।
ਜਿਹੜਾ ਸੱਚ ਆ, ਸੱਚ ਨਾਲ ਸੱਚ ਮਿਲਦਾ ਹੀ ਆ।
ਇਹ ਨਿਹੰਗਾਂ ਨੂੰ ਸਗੋਂ ਇਹ ਆ ਵੀ ਕਈ ਇਹੋ ਜਿਹੇ ਬੰਦੇ ਸਿੱਖੀ ਭੇਖ ਦੇ ਵਿੱਚ ਜਿਵੇਂ ਬਾਬਾ ਹਰਜੀਤ, ਉਹ ਬਾਣੇ ਨੂੰ ਬਦਨਾਮ ਕਰ ਰਹੇ ਨੇ ਵੀ ਆਹ ਵੇਖੋ Nihang ਸਿੰਘ ਪਹਿਲਾਂ ਤੇ ਰੇਪ ਕਰਦੇ ਨੇ, ਫਿਰ ਮਾਰਦੇ ਨੇ।
ਹੂੰ
ਹਾਲਾਂਕਿ ਜੇ ਤੁਹਾਡਾ Nihang ਸਿੰਘਾਂ ਦਾ ਇਤਿਹਾਸ ਵੇਖੀਏ ਤੇ ਇਹ ਮੁਹਾਵਰੇ ਅਖਾਣ ਚੱਲੇ ਮੋੜੀ ਬਾਬਾ ਕੱਛ ਵਾਲਿਆ ਵੀ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਈਆਂ ਨੇ, ਘਰੋਂ ਘਰੀ ਛੱਡੀਆਂ ਨੇ।
ਹੂੰ ਹਾਂ ਬਿਲਕੁਲ ਜੀ, ਛੱਡੀਆਂ ਜੀ,
ਪਰ ਅੱਜ ਬਾਣੀ ਬਾਣੇ ਦੇ ਵਿੱਚ ਹੀ ਤੁਸੀਂ ਹੁਣ ਉਹਦਾ ਤੁਸੀਂ ਆਂਦੇ ਵੀ ਜਿੱਥੇ ਮਿਲਿਆ ਬਾਣਾ ਲਾਹ ਦੇਣਾ,
ਲਾਹ ਦੇਣਾ ਜੀ, ਉਹਦਾ ਵਧਾ ਦੇਣਾ ਜੀ।
ਪਰ ਉਹਦੇ ਪਿੱਛੇ ਸਰਕਾਰ ਖੜੀ ਉਹਦੇ ਪਿੱਛੇ।
ਕਿਸੇ ਸਟੇਜ ਤੇ ਕਿਸੇ ਜਿੱਡੀ ਮਰਜ਼ੀ ਸਰਕਾਰ ਖੜੀ ਹੋਵੇ, ਸਰਕਾਰ ਬਾਣੇ ਦੀ ਸਾਲੀ ਲੱਗਦੀ ਆ।
ਹੂੰ ਹੂੰ
ਬਾਣਾ ਤਾਂ ਪੰਥ ਦਾ ਹੈਗਾ, ਸਰਕਾਰ ਦਾ ਕੀ ਲਿੰਕ ਆ ਬਾਣੇ ਨਾਲ?
ਹੂੰ ਹੂੰ
ਜਦੋਂ ਸਹੀ ਨਹੀਂ ਪੰਥ ਦੇ ਅਸੂਲਾਂ ਤੇ ਚੱਲ ਰਿਹਾ ਤੇ ਉਹਨੂੰ ਉਤਾਰ ਸਕਦੇ ਆ ਅਸੀਂ।
ਹੂੰ ਹੂੰ
ਜੇ ਅੱਜ ਮੈਂ ਕਹਾਂ ਵੀ ਮੈਂ ਗਾਣਾ ਬਾਣਾ ਪਾ ਕੇ ਗਲਤ ਰੂਲਾਂ ਤੇ ਹੋ ਜਾਊਂਗਾ ਤੇ ਤੇਰੇ ਭਾ ਦੀ ਪੰਥ ਬਖਸ਼ ਦੂ ਮੈਨੂੰ?
ਹੂੰ ਹੂੰ
ਪੰਥ ਨੇ ਕਹਿਣਾ ਬਹਿ ਗੁਰਦੀਪ ਸਿੰਘ ਇੱਥੇ ਉਹਦਾ ਸੱਟਾ ਉਹਦਾ ਤੋਂ ਬਣ ਜੇ ਜਾਂ ਪਾ ਕੇ ਦੰਦਾਲੀਆਂ ਉਹਦਾ ਤੁਰਿਆ ਫਿਰ ਜੋ ਮਰਜ਼ੀ ਕਰ।
ਹੂੰ
ਇਹ ਪੰਥ ਦਾ ਬਾਣਾ ਗਾ, ਬਾਣਾ ਉਹਦਾ ਨਹੀਂ ਗਾ ਇਹ।
ਵੀ ਅਕਾਲ ਤਖਤ ਵੱਲੋਂ ਕੋਈ ਸਰਮੌਰ ਜਥੇਬੰਦੀਆਂ ਵੱਲੋਂ ਕੋਈ ਇਹੋ ਜਿਹਾ ਠੋਸ ਫੈਸਲਾ ਨਾ ਆਉਣਾ, ਚੁੱਪੀ ਧਾਰਨ ਕਰਨੀ, ਇਹਨੂੰ ਕਿਵੇਂ ਵੇਖਦੇ ਜੀ?
ਹੂੰ ਦੇਖੋ ਜੀ, ਅਕਾਲ ਤਖਤ ਤੋਂ ਅਸੀਂ ਪਹਿਲਾਂ ਵੀ ਕਈ ਵਾਰ ਬੇਨਤੀ ਕਰਦੇ ਹਾਂ ਵੀ ਜਿੰਨਾ ਚੱਕ ਸਰਕਾਰਾਂ ਦੇ ਹੱਥ ਵਿੱਚ ਜਿੰਦਰਾ ਕੁੰਜੀ ਉਹਨਾਂ ਚੱਕ ਔਖਾ ਹੋ ਜਾਂਦਾ।
ਹੂੰ ਹੂੰ
ਉਹ ਤਾਂ ਜੇ ਉੱਥੇ ਨਰੌਲ ਬੈਠਾ ਹੋਵੇ ਤੇ ਹੁਣ ਨੂੰ ਤਾਂ ਬੜਾ ਕੁਝ ਹੋ ਜਾਂਦਾ।
ਹੂੰ
ਪਰ ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ ਜਿਹੜਾ ਹੁਣ ਜਥੇਦਾਰ ਥਾਪਿਆ ਗਿਆ, ਜਿਹਨੇ ਬਿਆਨ ਵੀ ਦਿੱਤੇ ਆ ਤੇ ਜਿਹਨੇ ਛੇ ਜੂਨ ਨੂੰ ਅਰਦਾਸ ਵੀ ਕਰੀ ਆ।
ਹੂੰ ਹੂੰ
ਸਾਡਾ ਮਨ ਵੀ ਉਹਨੇ ਅੰਦਰੋਂ ਜਿਵੇਂ ਕਹਿੰਦੇ ਵੀ ਬੋਚ ਲਿਆ, ਸਾਨੂੰ ਐ ਹੋ ਗਿਆ ਵੀ ਕੁਛ ਤਾਂ ਸਾਨੂੰ ਮਿਲ ਗਿਆ।
ਹੂੰ ਕੁਝ ਤੇ ਜਥੇਬੰਦੀਆਂ ਵਿਰੋਧ ਚ ਆ ਗਈਆਂ, ਉੱਥੇ ਬਾਬਾ ਬਲਵੀਰ ਸਿੰਘ ਬੁੱਢਾ ਦਲ ਵਿਰੋਧ ਚ ਹੀ, ਬਾਬਾ ਧੁੰਮਾ ਵਿਰੋਧ ਚ ਹੀ, ਸਾਰੇ ਵਿਰੋਧ ਚ ਆਏ।
ਚਲੋ ਤੇ ਸਰਕਾਰੀ ਵਿਰੋਧ 'ਚ ਹੀ ਆਉਣਗੇ, ਫਿਰ ਉੱਥੇ ਗੱਲ ਆ ਗਈ।
ਤੁਸੀਂ ਆਂਦੇ ਸਾਡਾ ਜੱਜ। ਅੱਛਾ ਅੱਛਾ
ਉਹਦਾ ਸਰਕਾਰੀ ਨੇ, ਉਹ ਤਾਂ ਵਿਰੋਧ ਚ ਆਉਣਗੇ।
ਅੱਛਾ
ਬਲਵੀਰ ਨੂੰ ਜਗ੍ਹਾ ਡਿਸਕੁਆਲਿਟੀ ਮਿਲੀ ਵੀ ਆ, ਬਾਬੇ ਤੋਂ ਮਿਲਟਰੀ ਮਿਲੀ ਵੀ ਆ, ਉਹਨਾਂ ਨੇ ਤਾਂ ਆਉਣਾ ਹੀ ਆਉਣਾ।
ਹਾਂ
ਉਹਨਾਂ ਨੂੰ ਤਾਂ ਜਿਵੇਂ ਮੋਦੀ ਕਹੂ ਉਹ ਤਾਂ ਕਰਨਗੇ ਭਾਈ।
ਅੱਛਾ।
ਹਾਂ, ਅਸੀਂ ਤਾਂ ਫਿਰ ਜਿਹੜਾ ਸਾਡੇ ਲਈ ਪੰਥ ਦੇ ਲਈ ਹਿਰਦੇ ਦੇ ਵਰੁੰਗਰੇ ਦੇ ਲਈ ਖੜ ਕੇ ਅਰਦਾਸ ਸੱਚ ਦੀ ਕਰੂ, ਸਾਡੇ ਲਈ ਤਾਂ ਚੰਗਾ ਭਾਈ।
ਹਾਂ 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 ਬਿਲਕੁਲ ਜੀ, ਅਰਦਾਸ ਚੋਂ ਹਰ ਗੱਲ ਹੀ ਕਹਿ ਗਏ ਜੀ, ਕੋਈ ਸ਼ੱਕ ਨਹੀਂ।
ਅਸੀਂ ਤਾਂ ਨਹੀਂ ਉਹਨੂੰ ਗਲਤ ਕਵਾਂਗੇ, ਅਸੀਂ ਤਾਂ ਉਹਦੇ ਹੱਕ 'ਚ ਆ। ਹਰ ਗੱਲ ਹੀ ਕਹਿ ਗਏ ਨੇ ਤੇ ਇਸੇ ਕਰਕੇ ਉਹ ਮਨ ਨੂੰ ਲੱਗੇ ਨੇ ਵੀ ਉਹਨਾਂ ਨੇ ਕਿਸੇ ਦੀ ਕੋਈ ਵਿਰੋਧਤਾ ਜਾਂ ਕਿਸੇ ਦੇ ਮਨ ਦੇ ਵਿੱਚ ਉਹਨੇ ਕੋਈ ਮੈਲ ਰੱਖ ਕੇ ਅਰਦਾਸ ਨਹੀਂ ਕਰੀ, ਨਿਰੋਲ ਅਰਦਾਸ ਕਰੀ ਉਹਨੇ।
ਹੂੰ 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 ਜੀ।
ਹਾਂਜੀ
ਤੇ ਅਖੀਰ ਦੇ ਵਿੱਚ ਤੁਸੀਂ ਹੁਣ ਭਾਈ ਮਹਿਰੋਂ ਬਾਰੇ ਕੀ ਕਹਿਣਾ ਚਾਹੁੰਦੇ ਜੀ? ਉਹਨੇ ਚਲੋ ਕਾਰਾ ਕੀਤਾ ਤੇ ਸਜ਼ਾ ਉਹਨੂੰ ਮਿਲਣੀ ਮਿਲਣੀ ਹੈ, ਤੇ ਜਿਹੜੇ ਆ ਵਿਰੋਧ ਕਰ ਰਹੇ ਨੇ ਜਾਂ ਉਹ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ, ਵਿਰੋਧ ਕਰਨ ਤੋਂ ਪਹਿਲਾਂ ਸਬੂਤ ਲੈ ਲਓ।
ਹੂੰ
ਕਿਤੇ ਨਾ ਹੋਵੇ ਵੀ ਮਹਿਰੋਂ ਇੱਥੇ ਆ ਜੇ ਤੇ ਅਸੀਂ ਮੁੜ ਕੇ ਇਹਨਾਂ ਦੇ ਦਾਲੇ ਹੋਈਏ ਵੀ ਦੋ ਸਬੂਤ ਭਾਈ ਤੁਸੀਂ ਬੋਲਦੇ ਸੀ, ਮੁੜ ਕੇ ਕੱਛਾਂ ਕਰਤਾਉਣ, ਮੁੜ ਕੇ ਮਾਫੀਆਂ ਮੰਗਣ ਵੀ ਨਹੀਂ ਬਾਬਾ ਜੀ।
ਹੂੰ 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 ਹੂੰ
ਹੁਣ ਬੂਟਾ ਸਿੰਘ ਵਰਗੇ ਬਿਆਨ ਤਾਂ ਦੇਈ ਜਾਂਦੇ ਆ, ਤੇ ਜੇ ਅੰਮ੍ਰਿਤਪਾਲ ਇੱਥੇ ਆ ਗਿਆ, ਉਹਨੇ ਕਹਿਤਾ ਵੀ ਮੈਂ ਪੇਸ਼ ਹੁੰਨਾਗਾ, ਸਜ਼ਾ ਹੋਊਗੀ, ਤੇ ਜੇ ਉੱਥੇ ਫਿਰ ਉਹਨੇ ਕੇਸ ਕਰਤੇ ਵੀ ਤੁਸੀਂ ਮੇਰੇ ਨਜਾਇਜ਼ ਉਹ ਕਰਦੇ ਹੋ, ਫਿਰ
ਹੂੰ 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 ਹੂੰ
ਮਾਨਹਾਨੀ ਦਾ ਉਹਨੇ ਕੇਸ ਕਰਤਾ ਵੀ ਨਜਾਇਜ਼ ਕਰ ਰਹੇ ਹੋ ਤੁਸੀਂ ਫਿਰ ਉੱਥੇ ਕੀ ਜਵਾਬ ਦੇਣਗੇ?
ਬਿਲਕੁਲ ਜੀ। ਹੂੰ
ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਸਿਆਣੇ ਬਣ ਜਾਓ ਤੇ ਪੰਥ ਦੇ ਨਾਲ ਖੜੋ ਜੁੜ ਕੇ।
ਹੂੰ
ਜਿਹੜਾ ਪੰਥ ਆ, ਜਿਹੜਾ ਪੰਜਾਬ ਆ, ਉਹ ਇੱਕ ਰਾਜ ਦਾ ਸਾਡਾ ਨਿਸ਼ਾਨ ਆ।
ਹੂੰ ਹੂੰ ਬਿਲਕੁਲ, ਗੁਰੂਆਂ ਪੀਰਾਂ ਦੀ ਧਰਤੀ ਹੈ।
ਸਾਡਾ ਨਿਸ਼ਾਨ ਆ ਉਹ ਰਾਜ ਦਾ, ਵੀ ਪੰਜਾਬ 'ਚ ਅਸੀਂ ਰਾਜ ਕਰ ਰਹੇ ਹਾਂ, ਸਾਨੂੰ ਕਿਸੇ ਦਾ ਡਰ ਭੈ ਨਹੀਂ।
ਹੂੰ
ਤੇ ਜੇ ਇੱਥੇ ਆ ਕੇ ਕੋਈ ਗੰਦ ਪਾਉਂਦਾ ਜਾਂ ਕੋਈ ਉਹ ਜਿਹੀ ਗਲਤੀ ਕਰਦਾ, ਉਹਨੂੰ ਖਾਲਸਾ ਸੋਧਾ ਲਾਉਂਦਾ।
ਹੂੰ ਹੂੰ
ਹੁਣ ਮੈਨੂੰ ਇੱਕ ਬੰਦਾ ਕਹਿੰਦਾ ਸੀ ਵੀ ਬਾਬਾ ਜੀ ਇਹ Nihang ਸਿੰਘਾਂ ਨੂੰ ਹੀ ਲਿਖਿਆ ਸੋਧਾ ਲਾਉਣਾ।
ਅੱਛਾ। ਹਾਂ ਹਾਂ
ਮੈਂ ਕਿਹਾ ਭਾਈ ਹੁਣ ਅਕਾਲ ਪੁਰਖ ਦੀ ਮੌਜ ਆ, ਨਾਲੇ ਫੌਜ ਆ, ਨਾਲੇ ਮੌਜ ਆ।
ਫੌਜ ਨਾਲੇ ਹਾਂ ਹਾਂ
ਹੁਣ ਲੋਕਡਾਊਨ ਦੇ ਵਿੱਚ ਜਦੋਂ ਪਟਿਆਲੇ Nihang ਸਿੰਘ ਸਬਜ਼ਾ ਭਾਜਾ ਲੈਣ ਗਏ ਮੰਡੀ ਦੇ ਵਿੱਚ, ਤੇ ਪੁਲਿਸ ਵਾਲੇ ਨੇ ਗਾਲਾਂ ਕੱਢੀਆਂ ਗੰਦੀਆਂ, ਤੇ ਪੁਲਿਸ ਵਾਲੇ ਦਾ ਉੱਥੇ ਹੀ ਗੁੱਟ ਲਾਤਾ ਸੀ।
ਹਾਂ ਹੂੰ ਹੂੰ ਹੂੰ
ਇਹ ਮਹਿਰੋਂ ਦੀ ਗੱਲ ਕਰਦੇ ਆ ਨਾ, ਮਹਿਰੋਂ ਨੇ ਤਾਂ ਤਿੰਨ ਸਾਲ ਡੀਕਿਆ, ਤਿੰਨ ਸਾਲ ਸਮਝਾਇਆ, ਤੇ ਜੇ ਖਾਲਸਾ ਤਾਂ ਉੱਥੇ ਮੌਕੇ ਤੇ ਹੀ ਕਰ ਦਿੰਦਾ ਵੀ ਤੂੰ ਆ ਜਾ।
ਹੂੰ ਵੀ ਹੂੰ ਆਪਾਂ ਉੱਥੇ ਵੇਖਿਆ ਆਪਣਾ ਜਿਹੜਾ ਅੰਦੋਲਨ ਚੱਲਿਆ ਸੀ, ਉੱਥੇ ਬੇਅਦਬੀ ਕਰਨ ਵਾਲਾ ਸੀ, ਬੇਅਦਬੀ ਕਰਨ ਵਾਲੇ ਬਾਬਾ ਨਰਾਇਣ ਸਿੰਘ ਨੇ ਉੱਥੇ, ਹਾਂ ਹੂੰ
ਹਾਂ ਬਿਲਕੁਲ, ਦਿੱਲੀ ਦੇ ਅੰਦੋਲਨ ਦੇ ਵਿੱਚ ਅਸੀਂ ਉੱਥੇ ਸੀ ਜੀ, ਅਸੀਂ ਉੱਥੇ ਸੀ, ਮੌਕੇ ਤੇ ਸੀ ਅਸੀਂ ਉੱਥੇ ਉਸ ਵਕਤ। ਉਹਨੇ ਬੇਅਦਬੀ ਕੀਤੀ ਨਹੀਂ ਤੇ ਖਾਲਸੇ ਨੇ ਸੋਧਾ ਲਾਤਾ ਉਹਦੀ।
ਹੂੰ
ਬੇਸ਼ੱਕ ਉਹ ਅੱਜ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦੀ ਪਿੱਠ ਸੁਣਦੀ ਆ ਅਕਾਲ ਪੁਰਖ ਦੀ ਖੇਡ।
ਹੂੰ ਹੂੰ
ਅਸੀਂ ਕਿਹਾ ਵੀ ਭਾਈ ਕਿਸੇ ਚੀਜ਼ ਦੀ ਲੋੜ ਆ ਜਿੰਨਾ ਦੱਸੋ।
ਵੀ ਜਿਹੜੇ ਬਾਬਾ ਜੀ ਹੁਣ ਵੀ ਅਸ਼ਲੀਲ ਵੀਡੀਓ ਪਾਉਣ ਦੇ, ਕੁਛ ਇਹਨੇ ਤੇ ਬੜਿਆਂ ਨੇ ਮਾਫੀ ਮੰਗ ਲਈ, ਆਪਾਂ ਵੇਖਦੇ ਉਸ ਤੋਂ ਬਾਅਦ ਕੰਚਨ ਕੁਮਾਰੀ ਇਹਦੀ ਹੱਤਿਆ, ਕੰਚਨ ਕੁਮਾਰੀ, ਕੰਚਨ ਕੁਮਾਰੀ ਆਹੋ, ਕਮਲ ਕੌਰ ਨਾਂ ਰੱਖਿਆ।
ਹੂੰ ਕੁਮਾਰੀ ਨਹੀਂ, ਇਹ ਭਈ ਭਈਆ ਰਾਣੀ ਹੈ ਇਹ। ਹਾਂ ਹਾਂ, ਨਾ ਨਾ, ਇਹ ਤੁਸੀਂ ਕੰਚ ਕੌਰਾ ਨਾ ਤੇ ਕੁਵਾਰੀ ਦਾ ਤਾਂ ਲਓ ਹੀ ਨਾ, ਉਹਦਾ ਬਣੀ ਭਾਬੀ ਫਿਰਦੀ ਆ ਜਿਹਦਾ ਨਾਂ ਹੀ ਨਹੀਂ ਲੈਣਾ।
ਹੂੰ
ਇਹਨੂੰ ਕੱਲੀ ਭਈਆ ਰਾਣੀ ਠੀਕ ਆ, ਚੰਚਲੇ ਦਾ ਤੁਸੀਂ ਨਾਂ ਚੇਂਜ ਕਰੋ, ਚੰਚਲ ਭਈਆ ਰਾਣੀ ਕਿਆ ਕਰੋ ਜਦੋਂ ਇੰਟਰਵਿਊ ਲੈਣੇ ਬਸ।
ਹਾਂ ਆਹੋ ਹੂੰ ਜੀ। ਚਲੋ, ਇਹਨਾਂ ਦਾ ਕਹਿਣਾ ਇਹ ਆ ਤੇ ਇਹ ਜਿਵੇਂ ਇਹਨਾਂ ਨੇ ਬਾਬੇ ਨੇ ਗੱਲ ਕੀਤੀ ਵੀ ਹੈ ਕੁਆਰੀ ਹੈ ਤੇ ਨਾਮ ਭਾਬੀ ਲਾਇਆ ਸੀ ਤੇ ਅਸ਼ਲੀਲ ਵੀਡੀਓ ਪਾ ਕੇ ਪੰਜਾਬ ਦੇ ਕਲਚਰ ਨੂੰ, ਪੰਜਾਬ ਦੀ ਸੱਭਿਅਤਾ ਨੂੰ ਇਹ ਦਾਗ ਲਾ ਰਹੇ ਸੀ, ਕਿਉਂਕਿ ਪੰਜਾਬੀਆਂ ਦਾ ਇਹੋ ਜਿਹਾ ਕਿਰਦਾਰ ਨਹੀਂ ਹੁੰਦਾ ਵੀ ਪੰਜਾਬੀ ਭਾਸ਼ਾ ਦੇ ਮੀਨਿੰਗ ਭਾਵੇਂ ਦੋ ਨਿਕਲਦੇ, ਪਰ ਇਹੋ ਜਿਹੇ ਮੀਨਿੰਗ ਕੱਢ ਕੇ ਵੀ ਬੱਚਿਆਂ ਨੂੰ ਗਲਤ ਸੇਧ ਦੇਣੀ।
ਹਾਂ
ਵੇਖੋ ਦੁਨੀਆ ਸੋਸ਼ਲ ਮੀਡੀਆ ਚਲਾਉਂਦੀ ਏ, ਪਰ ਉਹਦੇ 'ਚ ਕੋਈ ਇਹੋ ਜਿਹੀ ਵੀਡੀਓ ਪਾਓ ਜਿਹਦੇ ਨਾਲ ਕੋਈ ਸਮਾਜ ਨੂੰ ਸੇਧ ਮਿਲੇ। ਕਰੋਨਾ ਟਾਈਮ ਦੇ ਵਿੱਚ ਆਪਾਂ ਵੇਖਦੇ ਛੋਟੇ ਛੋਟੇ ਬੱਚਿਆਂ ਨੇ ਬੜੀਆਂ ਸੇਧ ਦੇਣ ਵਾਲੀਆਂ ਤੇ ਹਾਸਿਆਂ ਵਾਲੀਆਂ ਵੀਡੀਓ ਪਾਈਆਂ ਸੀ। ਬਾਅਦ 'ਚ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਪੰਜਾਬ ਸਰਕਾਰ ਨੇ, ਔਰ ਕੈਪਟਨ ਅਮਰਿੰਦਰ ਸਿੰਘ ਨੇ ਛੋਟੇ ਛੋਟੇ ਬੱਚਿਆਂ ਨੂੰ ਘਰੇ ਸੱਦ ਕੇ ਰੋਟੀ ਖਵਾਈ ਸੀ।
ਹੂੰ
ਸੋ ਵੇਖੋ ਉਹ ਉਹਨਾਂ ਨੇ ਸੇਧ ਦਿੱਤੀ ਹੈ, ਤੁਸੀਂ ਸਮਾਜ ਨੂੰ ਸੇਧ ਦੇਣਾ ਕੀ ਚਾਹੁੰਦੇ ਜੇ? ਜਿਹੜੀਆਂ ਬਾਬਾ ਜੀ ਅਜੇ ਵੀ ਕੁਝ ਆਂਦੀਆਂ ਨੇ ਵੀ ਅਸੀਂ ਕਿਸੇ ਤੋਂ ਡਰਦੀਆਂ ਨਹੀਂ, ਕਿਸੇ ਦੀ ਪਰਵਾਹ ਨਹੀਂ ਕਰਦੀਆਂ, ਅਸੀਂ ਕਿਸੇ ਤੋਂ ਮਾਫੀ ਨਹੀਂ ਮੰਗਦੀਆਂ, ਸਾਡੀਆਂ ਵੀਡੀਓ ਇਵੇਂ ਚੱਲਣਗੀਆਂ, ਉਹਨਾਂ ਨੂੰ ਸਰਕਾਰ ਨੱਥ ਪਾਵੇ, ਕੀ ਕਹਿਣਾ ਚਾਹੁੰਦੇ ਜੀ?
ਹੂੰ ਹੂੰ ਹਾਂ, ਵੇਖੋ ਸਰਕਾਰ ਨੱਥ ਪਾਲੂਗੀ ਤਾਂ ਚੰਗੀ ਗੱਲ ਆ ਜੀ, ਨਹੀਂ ਫਿਰ ਖਾਲਸਾ ਕੋਈ ਹੋਰ ਉੱਠ ਕੇ ਸੋਧਾ ਲਾ ਦੂ, ਇਹ ਤਾਂ ਲੱਗ ਹੀ ਜਾਣਾ।
ਹੂੰ ਹੂੰ
ਹਾਂ, ਇਹ ਤਾਂ ਹੁਣ ਜਦੋਂ ਤੁਰ ਪਈ ਲੜੀਏ ਤਾਂ ਚੱਲ ਹੀ ਪੈਣਾ। ਕਾ ਸੀਮਾ ਸੀਮਾ ਸੀ ਰਾਜਸਥਾਨ ਦੀ, ਪਤਾ ਨਹੀਂ ਹਰਿਆਣੇ ਦੀ ਸੀ ਕੁੜੀ ਉਹ, ਤੇ ਉਹਨੇ ਕਹਿਤਾ, ਕਹਿੰਦੀ ਵੀ ਮੈਨੂੰ ਕੌਣ ਰੋਕ ਦੂ, ਤੇ ਉਹ ਪਤਾ ਹੀ ਨਹੀਂ ਲੱਗਿਆ ਜੀ ਕਿਹੜਾ ਧੌਣ ਵੱਢ ਕੇ ਉਹਨੂੰ ਨਹਿਰ ਤੇ ਸਿੱਟ ਗਿਆ।
ਹੂੰ ਹਾਂ ਹਾਂ ਹੂੰ ਹਾਂ ਬਿਲਕੁਲ।
ਇਹ ਤਾਂ ਸਿਆਣੇ ਬਣਨਗੇ, ਰੁਕ ਜਾਣਗੇ, ਚੰਗੀ ਗੱਲ ਹੀ ਹੈ ਜੀ। ਇਹਦਾ ਖਾਲਸਾ ਪਤਾ ਹੀ ਨਹੀਂ ਕਿਤੋਂ ਸੇਵਾ ਲੈ ਜੇ ਪਾਤਸ਼ਾਹ।
ਬਿਲਕੁਲ ਜੀ। ਸੋ ਧੰਨਵਾਦ ਬਾਬਾ ਜੀ ਦਾ। ਬਾਬਾ ਜੀ ਕਹਿੰਦੇ ਵੀ ਸਮਾਜ ਨੂੰ ਕੋਈ ਚੰਗੀ ਸੇਧ ਦਿਓ, ਜੇ ਤੁਸੀਂ ਅਸ਼ਲੀਲਤਾ ਵਾਲੀਆਂ ਵੀਡੀਓ ਪਾਓਗੇ ਸਮਾਜ ਨੂੰ ਗਲਤ ਦਿਸ਼ਾ ਵਿੱਚ ਲੈ ਕੇ ਜਾਓਗੇ।
ਠੀਕ ਹੈ ਜੀ, ਜੀ ਆਇਆ ਜੀ।
ਔਰ ਜਿਹੜੀ ਆ ਯੂਪੀ ਬਿਹਾਰ ਤੋਂ ਆਈ ਹੈ ਕੰਚਨ, ਇਹਦੀਆਂ ਵੀਡੀਓ ਬਾਬਾ ਜੀ ਕਹਿੰਦੇ ਵੀ ਸਾਡੇ ਕੋਲ ਆਈਆਂ ਨੇ, ਮੈਨੂੰ ਵੀ ਵਿਖਾਈਆਂ ਨੇ, ਇੰਨੀਆਂ ਕੁ ਇਤਰਾਜ਼ਯੋਗ ਨੇ, ਵੇਖੀਆਂ ਨਹੀਂ ਜਾ ਰਹੀਆਂ। ਉਹਨਾਂ ਤੇ ਮੈਂ ਕਹਿੰਦਾ ਵੀ ਅੰਗਰੇਜ਼ੀ ਫਿਲਮਾਂ ਨੂੰ ਵੀ ਮਾਤ ਪਾਤੀ ਸੀ ਬੀਬੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਇਹਦੀਆਂ ਵੀਡੀਓ, ਇਹੋ ਜਿਹੀਆਂ ਫਿਲਮਾਂ ਆਉਣੀਆਂ ਸੀ। ਸਗੋਂ ਅਸੀਂ ਕਹਿੰਦੇ ਵੀ ਇਹੋ ਜਿਹੀਆਂ ਵੀਡੀਓ ਆਉਣ ਤੋਂ ਪਹਿਲਾਂ ਇਹ ਗੰਦ ਮੁਕਾਇਆ। ਸੋ ਪ੍ਰਸ਼ਾਸਨ ਇਹਦਾ ਡੀਪਲੀ ਡੀਪਲੀ ਮੈਂ ਕਹਿੰਦਾ ਵੀ ਡੂੰਘਿਆਈ ਦੇ ਨਾਲ ਜਾਂਚ ਕਰੇ ਵੀ ਕਿੰਨੀਆਂ ਮਤਲਬ ਗੰਦੀਆਂ ਵੀਡੀਓ ਸਨ। ਸੋ ਅਸੀਂ ਮਹਿਲਾ ਵਿਭਾਗ ਦੇ ਜਿਹੜੇ ਮੈਡਮ ਨੇ, ਕਮਿਸ਼ਨਰ ਨੇ, ਉਹਨਾਂ ਨੇ ਵੀ ਬੜਾ ਵਧੀਆ ਡਿਸੀਜਨ ਲਿਆ ਵੀ ਕਹਿੰਦੇ ਵੀ ਸਾਡੀਆਂ ਵੀ ਜਵਾਨ ਬੱਚੀਆਂ ਨੂੰ ਇਹ ਗਲਤ ਦਿਸ਼ਾ ਦੇ ਰਹੀ ਸੀ। ਸੋ ਅਸੀਂ ਕਹਿੰਦੇ ਵੀ ਸਰਕਾਰ ਨਕੇਲ ਪਾਵੇ, ਕਿਉਂਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਕੋਈ ਬੰਦਾ ਕਾਨੂੰਨ ਹੱਥ 'ਚ ਨਾ ਲਵੇ। ਹਾਲਾਂਕਿ ਹਰੇਕ ਬੰਦਾ ਅੱਜ ਕਹਿ ਰਿਹਾ ਵੀ ਭਾਈ ਮਹਿਰੋਂ ਨੇ ਕਾਨੂੰਨ ਹੱਥ 'ਚ ਲਿਆ, ਪਰ ਜਦੋਂ ਉਹਨੇ ਉਹਨਾਂ ਦੇ ਵਿਰੁੱਧ ਕੰਪਲੇਂਟ ਪਾਈਆਂ ਸੀ ਵੀ ਆਹ ਵੇਖੋ ਜੀ ਇਹਦੀਆਂ ਵੀਡੀਓ ਬੜੀਆਂ ਗਲਤ ਨੇ, ਇਹ ਛੋਟੇ ਛੋਟੇ ਬੱਚੇ ਅੱਜ ਆਪਾਂ ਵੇਖਦੇ ਆ ਥਾਂ ਥਾਂ ਤੇ ਰੇਪ ਹੋ ਰਹੇ ਨੇ, ਇਹ ਕਿਉਂ ਹੋ ਰਹੇ ਨੇ?
ਹੂੰ
ਇਹੋ ਜਿਹੀਆਂ ਵੀਡੀਓ ਦੀ ਦੇਣ ਨੇ ਉਹ। ਸੋ ਜੇ ਆਪਾਂ ਡੂੰਘਿਆਈ ਨਾਲ ਸੋਚੀਏ, ਸਮਾਜ ਨੂੰ ਗਲਤ ਦਿਸ਼ਾ ਦੇਣ ਵਾਲਿਆਂ ਨੂੰ ਮੈਂ ਕਹਿੰਦਾ ਵੀ ਕਾਨੂੰਨ ਸਰਕਾਰ ਸਜ਼ਾ ਦੇਵੇ, ਤਾਂ ਜੋ ਕੋਈ ਇਹੋ ਜਿਹੇ Nihang ਸਿੰਘ ਫੌਜਾਂ, ਇਹ ਵੀ ਫੌਜਾਂ ਨੇ, ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ।
ਬਿਲਕੁਲ ਜੀ,
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ।
ਮੌਜ।
ਜਿਵੇਂ ਇਹਨਾਂ ਨੇ ਕਿਹਾ ਵੀ ਪ੍ਰਮਾਤਮਾ ਦੀ ਮੌਜ ਦੇ ਵਿੱਚ ਇਹ ਅਕਾਲ ਪੁਰਖ ਦੀ ਫੌਜ ਬਣ ਕੇ ਪੈਦਾ ਹੋਏ ਨੇ, ਪਰ ਜਦੋਂ ਫਿਰ ਕਿਸੇ ਦੀ ਮੌਜ ਆ ਜਾਂਦੀ ਏ ਤੇ ਫਿਰ ਬੜਾ ਕੁਝ ਹੋ ਜਾਂਦਾ ਹੈ। ਸੋ ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਆ ਅੱਜ ਵੀ ਅਸ਼ਲੀਲਤਾ ਦੇ ਰਾਹ ਪਏ ਨੇ ਤੇ ਜਾਂ ਜਿਹੜੇ ਗੰਦੇ ਬੰਦਿਆਂ ਨੂੰ ਸਿਕਿਉਰਟੀਆਂ ਦਿੱਤੀਆਂ, ਜਿਹੜੇ ਸਮਾਜ 'ਚ ਗੰਦ ਖਿਲਾਰ ਰਹੇ ਨੇ, ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਜਾਏ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।